ਹਿੰਦੁਸਤਾਨ ਹੀ ਨਹੀਂ ਬਲਕਿ ਦੁਨੀਆ ਇੱਕ ਸਰਦਾਰ ਦੇ ਤੋਂ ਵਿਰਵੀ ਹੋ ਗਈ। ਕਹਿ ਸਕਦੇ ਹਾਂ ਕਿ ਇੱਕ ਸਰਦਾਰ ਦਾ ਜਿਹੜਾ ਅਧਿਆਇ ਉਹ ਖਤਮ ਹੋ ਗਿਆ ਹੈ। ਡਾਕਟਰ ਮਨਮੋਹਨ ਸਿੰਘ ਜਿਹੜੇ ਕੱਲ ਅਲਵਿਦਾ ਕਹਿ ਗਏ ਸਨ, ਅੱਜ ਉਹਨਾਂ ਨੂੰ ਦੇਸ਼ ਤੇ ਦੁਨੀਆ ਦੀਆਂ ਵੱਡੀਆਂ ਸ਼ਖਸੀਅਤਾਂ ਸ਼ਰਧਾਂਜਲੀ ਅਰਪਿਤ ਕਰ ਰਹੀਆਂ ਨੇ। ਖੈਰ, ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਮੁੱਢਲਾ ਜੀਵਨ ਖੇਤੀਬਾੜੀ ਨਾਲ ਜੁੜਿਆ ਰਿਹਾ। ਖੈਰ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸਭ ਤੋਂ ਪਹਿਲਾਂ ਸੇਖੋਂ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾ ਰਹੀ ਹੈ ਦੁਨੀਆ ਭਰ ਦੀਆਂ ਸ਼ਖਸੀਅਤਾਂ ਵੱਲੋਂ, ਮੁਲਕਾਂ ਵੱਲੋਂ, ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਅੱਜ ਗਮਗੀਨ ਹੈ। ਇੱਕ ਸਰਦਾਰ ਤੋਂ ਕਹਿਣ ਦਾ ਭਾਵ ਕਿ ਦੇਸ਼ ਭਾਰਤ ਵਿਰਵਾ ਹੋ ਗਿਆ। ਕਿਵੇਂ ਦੇਖਦੇ ਹਾਂ ਡਾਕਟਰ ਮਨਮੋਹਨ ਸਿੰਘ ਦਾ, ਕਿਉਂਕਿ ਮੁੱਢਲਾ ਜੀਵਨ ਆਪਾਂ ਜਿਵੇਂ ਜ਼ਿਕਰ ਕੀਤਾ ਹੈ ਕਿ ਉਹ ਖੇਤੀਬਾੜੀ ਦੇ ਵਿੱਚ ਵੀ ਉਹਨਾਂ ਨੇ ਹੱਥ ਵਟਾਇਆ ਆਪਣੇ ਪੁਰਖਿਆਂ ਦੇ ਨਾਲ, ਕਿਉਂਕਿ ਖੇਤੀਬਾੜੀ ਨਾਲ ਜੁੜਿਆ ਉਹਨਾਂ ਦਾ ਪਿਛੋਕੜ ਸੀਗਾ, ਪਰਿਵਾਰ ਸੀਗਾ। ਭਾਵੇਂ ਪੜ੍ਹਾਈ ਦੇ ਵਿੱਚ ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਉੱਤੇ ਵੱਡੀਆਂ ਮੱਲਾਂ ਮਾਰੀਆਂ, ਵੱਡੀਆਂ ਪਦਵੀਆਂ ਸੰਭਾਲੀਆਂ ਦੇਸ਼ ਭਰ ਦੇ ਵਿੱਚ, ਅੰਤਰਰਾਸ਼ਟਰੀ ਪੱਧਰ ਉੱਤੇ, ਤੇ ਭਾਰਤ ਦੇ ਵਿੱਚ ਲਗਾਤਾਰ 10 ਸਾਲ ਉਹਨਾਂ ਨੇ ਪ੍ਰਧਾਨ ਮੰਤਰੀ ਪਦ ਨੂੰ ਸੰਭਾਲਿਆ। ਕਿਵੇਂ ਦੇਖਦੇ ਆ ਉਹਨਾਂ ਦਾ ਕਿਸਾਨੀ ਨਾਲ, ਖੇਤੀਬਾੜੀ ਨਾਲ ਜੁੜਿਆ ਰੁਝਾਨ, ਜਾਂ ਜਦੋਂ ਪ੍ਰਧਾਨ ਮੰਤਰੀ ਬਣਦੇ ਆ ਤਾਂ ਕਿਹੜੀ ਕਿਹੜੀ ਉਹਨਾਂ ਦੀ ਕਿਸਾਨਾਂ ਨੂੰ ਤੇ ਖੇਤੀਬਾੜੀ ਨੂੰ ਦੇਣ ਰਹੀ? ਕਿਉਂਕਿ ਇੰਨੀ ਦਿਨੀ ਭਾਰਤ ਦੇ ਵਿੱਚ ਜਾਂ ਮੋਟੇ ਤੌਰ ਤੇ ਕਹਿ ਲਈਏ ਕਿ ਜਿਹੜਾ ਪ੍ਰਮੁੱਖ ਸਟੇਟ ਹੈ ਖੇਤੀਬਾੜੀ ਦਾ ਉਹ ਪੰਜਾਬ, ਤੇ ਪੰਜਾਬ ਦੇ ਵਿੱਚ ਕਿਸਾਨੀ ਵੱਡੇ ਉਹਨਾਂ ਦੇ ਵਿੱਚ ਹੈ, ਵੱਡੇ ਸੰਘਰਸ਼ਾਂ ਦੇ ਵਿੱਚ। ਜੀ ਡਾਕਟਰ ਸਾਹਿਬ।
ਬਿਲਕੁਲ ਠੀਕ ਹੈ ਤੁਸੀਂ ਕਿ ਉਹ ਖੇਤੀਬਾੜੀ, ਕਿਉਂਕਿ ਉਸ ਸਮੇਂ ਦੇ ਵਿੱਚ ਖੇਤੀਬਾੜੀ ਤੇ ਸਾਰਾ ਕੁਝ ਡਿਪੈਂਡੈਂਟ ਸੀਗਾ। ਮੈਨੂੰ ਐਗਜ਼ੈਕਟ ਨਹੀਂ ਪਤਾ ਵੀ ਉਹ ਖੇਤੀ ਕਰਦੇ ਸੀ, ਪਰ ਕਿਉਂਕਿ ਉਹ ਜਿਸ ਪਿੰਡ 'ਚ ਰਹਿੰਦੇ ਸੀ, ਜੇ ਪਿੰਡ 'ਚ ਰਹਿੰਦੇ ਸੀ ਤੇ ਪਰਿਵਾਰ ਜੇ ਆਪ ਖੇਤੀਬਾੜੀ ਨਹੀਂ ਕਰਦਾ ਹੋਊਗਾ ਤੇ ਖੇਤੀਬਾੜੀ ਤੇ ਡਿਪੈਂਡੈਂਟ ਹੋਊਗਾ। ਤੇ ਪਰ ਇਹ ਸਭ ਤੋਂ ਵੱਡੀ ਗੱਲ ਇਹ ਕਿ ਉਹ ਆਪਣੇ ਪਿੱਛੇ ਬਹੁਤ ਵੱਡੀ ਵਿਰਾਸਤ ਛੱਡ ਗਿਆ। ਮਰਨਾ ਤਾਂ ਹਰ ਇੱਕ ਨੇ ਹੀ ਆ, ਪ੍ਰਧਾਨ ਮੰਤਰੀ ਵੀ ਸਾਰੀ ਉਮਰ ਨਹੀਂ ਬੈਠੇ ਰਹਿਣਾ। ਚੌਥੇ ਪ੍ਰਧਾਨ ਮੰਤਰੀ ਆ ਜਿਨ੍ਹਾਂ ਨੇ ਆਪਣਾ ਜਿਹੜੇ ਹੈਗੇ ਸੀਗੇ ਇੰਨਾ ਵੱਡਾ ਕਾਰਜਕਾਲ ਜਿਹੜਾ ਪੂਰਾ ਕੀਤਾ। ਨਹਿਰੂ ਸਾਹਿਬ ਸੀਗੇ, ਇੰਦਰਾ ਗਾਂਧੀ ਆ, ਆਪਣਾ ਹੁਣ ਮੋਦੀ ਸਾਹਿਬ ਹੈਗੇ ਆ, ਤੇ ਇਹ ਆ ਦੂਸਰੇ ਮਨਮੋਹਨ ਸਿੰਘ ਸੀਗੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਹੀ ਜਿਹੜੇ ਹੈਗੇ ਇੱਕ ਬਹੁਤ ਵੱਡੇ ਮਨੁੱਖ ਸੀਗੇ, ਚੰਗੇ ਹਿਊਮਨ ਬੀਇੰਗ ਸੀਗੇ, ਕਾਈਂਡ ਹਿਊਮਨ ਬੀਇੰਗ ਸੀਗੇ, ਜਿਹੜੇ ਹਮੇਸ਼ਾ ਜਿਹੜੇ ਸੀਗੇ ਉਹ ਠਾਹ ਨੂੰ ਦੇਖਦੇ ਸੀਗੇ, ਠਾਹ ਤੋਂ ਭਾਵ ਗਰੀਬ ਲੋਕਾਂ ਬਾਰੇ ਉਹਨਾਂ ਦਾ ਜਿਹੜਾ ਹੈਗਾ ਸੀ ਧਿਆਨ ਰਹਿੰਦਾ ਸੀਗਾ, ਔਰ ਉਹ ਧਰਤੀ ਦੇ ਨਾਲ ਹਮੇਸ਼ਾ ਜੁੜੇ ਰਹੇ। ਬਹੁਤ ਵੱਡੀਆਂ ਵੱਡੀਆਂ ਪਦਵੀਆਂ ਤੇ ਰਹੇ। ਠੀਕ ਆ, ਉਹਨਾਂ ਦਾ ਪਹਿਲਾਂ ਜ਼ਿੰਦਗੀ ਜਿਹੜੀ ਸੀ ਉਹ ਬਹੁਤ ਸੰਘਰਸ਼ਪੂਰਨ ਸੀਗੀ।
ਪਾਕਿਸਤਾਨ ਤੋਂ ਪਰਿਵਾਰ ਉੱਜੜ ਕੇ ਆਇਆ ਸੀਗਾ ਅੰਮ੍ਰਿਤਸਰ ਦੇ ਵਿੱਚ 47 ਤੋਂ ਬਾਅਦ। ਤੁਹਾਨੂੰ ਪਤਾ ਜਿਸ ਤਰੀਕੇ ਨਾਲ ਲੋਕਾਂ ਨੂੰ ਆਪਣੇ ਪੈਰਾਂ 'ਤੇ ਖੜਾ ਹੋਣਾ, ਇਹਨਾਂ ਦੇ ਪਰਿਵਾਰ ਨੇ ਵੀ ਇੰਨੀ ਮਿਹਨਤ ਕੀਤੀ। ਪਰ ਉਸ ਸਮੇਂ ਕਿਉਂਕਿ ਇਹਨਾਂ ਦੀ ਪੜ੍ਹਾਈ ਜਿਹੜੀ ਹੈਗੀ ਸੀਗੀ ਆਪਣੀ ਉਹ ਪੂਰੀ ਕੀਤੀ ਔਰ ਪੜ੍ਹਾਈ ਹੀ ਉਹਨਾਂ ਨੂੰ ਅੱਗੇ ਲੈ ਕੇ ਗਈ। ਔਰ ਤਾਂ ਉਮਰ ਉਹ ਇਹੀ ਗੱਲ ਤੇ ਜ਼ੋਰ ਦਿੰਦੇ ਰਹੇ ਕਿ ਵਿੱਦਿਆ ਇੱਕ ਉਹ ਜਿਹੜਾ ਹੈਗਾ ਇੱਕ ਵੈਪਨ ਆ, ਇੱਕ ਉਹ ਧਨ ਹੈ ਜਿਹੜਾ ਤੁਹਾਨੂੰ ਕਿਤੇ ਦਾ ਕਿਤੇ ਪਹੁੰਚਾ ਦਿੰਦਾ। ਔਰ ਇਸੇ ਲਈ ਉਹਨਾਂ ਨੇ ਆਪਣੇ ਪ੍ਰਧਾਨ ਮੰਤਰੀ ਦੇ ਸਮੇਂ ਦੇ ਵਿੱਚ ਨਹਿਰੂ ਸਾਹਿਬ ਤੋਂ ਬਾਅਦ ਇਹ ਦੇਖਿਆ ਜਾਵੇ ਕਿ ਜਿੰਨੀਆਂ ਜ਼ਿਆਦੀਆਂ ਸੈਂਟਰਲ ਯੂਨੀਵਰਸਿਟੀਆਂ ਖੋਲ੍ਹੀਆਂ, ਜਿੰਨੇ ਜ਼ਿਆਦਾ IITs ਬਣਾਈਆਂ, ਜਿੰਨੇ ਜ਼ਿਆਦਾ IIM ਬਣਾਏ ਆ। ਇੱਕ ਅਨਫੋਰਚੂਨੇਟ ਪਾਰਟ ਹੈਗਾ ਕਿ ਪੰਜਾਬ ਨੂੰ ਉਹਨਾਂ ਨੇ ਦੋ ਸੈਂਟਰਲ ਯੂਨੀਵਰਸਿਟੀਆਂ ਦਿੱਤੀਆਂ ਸੀਗੀਆਂ, ਇੱਕ ਖਾਸ ਅੰਮ੍ਰਿਤਸਰ ਵਾਸਤੇ ਸੀਗੀ ਔਰ ਇੱਕ ਤਾਂ ਉਹਨਾਂ ਜਿੱਥੇ ਮਰਜ਼ੀ ਲਾ ਲਓ, ਪਰ ਉਹ ਜਿਹੜਾ ਉਸ ਸਮੇਂ ਦੇ ਹਾਕਮ ਸੀਗੇ ਉਹ ਇੱਕ ਤਾਂ ਉਸ ਪਾਸੇ ਲੈ ਗਏ, ਦੂਸਰੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਬਣਨੀ ਸੀਗੀ ਉਹਦੇ ਤੋਂ ਪੰਜਾਬ ਦੇ ਲੋਕ ਜਿਹੜੇ ਆ ਉਹ ਵਾਂਝੇ ਰਹਿ ਗਏ। ਇਸੇ ਤਰੀਕੇ ਨਾਲ ਉਹਨਾਂ ਨੇ ਉਸ ਸਮੇਂ ਦੇ ਵਿੱਚ ਤੁਸੀਂ ਦੇਖੋ ਖਾਸ ਕਰਕੇ ਜਿਹੜਾ ਉਹਨਾਂ ਦੀ ਕਿਉਂਕਿ ਉਹਨਾਂ ਦੀ ਜਿਹੜੀ ਖਾਸ ਕਰਕੇ ਉਹ ਸਭ ਤੋਂ ਪਹਿਲਾਂ ਸਟੂਡੈਂਟ ਵਧੀਆ ਸੀਗੇ, ਫਿਰ ਟੀਚਰ ਵਧੀਆ ਸੀਗੇ। ਪੰਜਾਬ ਯੂਨੀਵਰਸਿਟੀ ਪੜ੍ਹਾਇਆ, ਦਿੱਲੀ ਸਕੂਲ ਆਫ ਇਕਨੋਮਿਕਸ ਪੜ੍ਹਾਇਆ, ਉਹਨਾਂ ਯੂਨੀਵਰਸਿਟੀਆਂ 'ਚ ਪੜ੍ਹਾਇਆ। ਇਹ ਜਿਹੜੇ ਖਾਸ ਕਰਕੇ ਆਰਥਿਕ ਮਾਮਲਿਆਂ ਦੇ ਬਹੁਤ ਮਾਹਰ ਸੀਗੇ। ਇੰਡੀਆ ਦੀ ਜਿਹੜਾ ਟ੍ਰੇਡ ਜਿਹੜਾ ਐਕਸਪੋਰਟ ਸੀਗਾ ਉਹਦੇ ਉੱਤੇ ਉਹਨਾਂ ਨੇ ਆਪਣੀ PhD ਕੀਤੀ ਸੀ ਉੱਥੇ। ਔਰ ਫਿਰ ਇਸੇ ਤੌਰ ਤੇ ਉਹਨਾਂ ਨੂੰ ਜਿਹੜਾ ਸੀਗਾ ਇੰਦਰਾ ਗਾਂਧੀ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਵਿੱਤ ਸਕੱਤਰ ਲਾ ਦਿੱਤਾ ਗਿਆ। ਔਰ ਫਿਰ ਉਹ ਰਿਜ਼ਰਵ ਬੈਂਕ ਦੇ ਗਵਰਨਰ ਵੀ ਰਹੇ ਹੈਗੇ ਆ, ਪਲੈਨਿੰਗ ਕਮਿਸ਼ਨ ਦੇ ਡਿਪਟੀ ਚੇਅਰਮੈਨ ਵੀ ਰਹੇ ਆ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੇ ਵੀ ਚੇਅਰਮੈਨ ਰਹੇ ਆ। ਔਰ ਇਸੇ ਤਰੀਕੇ ਹੋਰ ਬਹੁਤ ਸਾਰੀਆਂ ਪੋਜੀਸ਼ਨਾਂ, ਪ੍ਰਾਈਮ ਮਿਨਿਸਟਰ ਦੇ ਉਹ ਐਡਵਾਈਜ਼ਰ ਵੀ ਰਹੇ ਆ। ਔਰ ਹਮੇਸ਼ਾ ਹੀ ਜਿਹੜਾ ਹੈਗਾ ਵਾ ਕਿ ਉਹਨਾਂ ਨੇ ਆਪਣੇ ਕੰਮ ਨੂੰ ਬਹੁਤ ਦਿਆਨਤਦਾਰੀ ਨਾਲ ਕੀਤਾ। ਤੁਸੀਂ ਦੇਖੋ ਕਿ 90 ਦੇ ਵਿੱਚ ਦੇਸ਼ ਬਹੁਤ ਬੁਰੇ ਹਾਲਾਤ ਦੇ ਵਿੱਚ ਸੀਗਾ। ਸਾਡੇ ਕੋਲ ਸਿਰਫ 15 ਦਿਨਾਂ ਵਾਸਤੇ ਜਿਹੜਾ ਸੀ ਇੰਪੋਰਟ ਨੂੰ ਪੇ ਕਰਨ ਵਾਸਤੇ ਜਿਹੜੇ ਪੈਸੇ ਸੀਗੇ, ਤੇਲ ਦੀਆਂ ਕੀਮਤਾਂ ਬਹੁਤ ਵੱਧ ਗਈਆਂ ਸੀ ਕਿਉਂਕਿ ਉਹਨਾਂ ਦਿਨਾਂ 'ਚ ਇਰਾਕ ਜਿਹੜਾ ਇਰਾਨ ਕ੍ਰਾਈਸਿਸ ਬਹੁਤ ਸੀਰੀਅਸ ਸੀਗਾ ਤੇ ਉਹਨਾਂ ਨੂੰ ਉਸ ਸਮੇਂ ਦੇ ਵਿੱਚ ਜਿਹੜੀ ਸੀ ਖਾਸ ਕਰਕੇ ਫਾਈਨਾਂਸ ਮਿਨਿਸਟਰੀ ਦਿੱਤੀ ਗਈ। ਔਰ ਜਿਸ ਤਰੀਕੇ ਨਾਲ ਉਹਨਾਂ ਨੇ ਦੇਸ਼ ਨੂੰ ਉਸ ਡਾਵਾਂਡੋਲ ਜਾਂ ਜਿਹੜੀ ਹੈਗੀ ਸੀਗੀ unstable political situation, economic situation ਨੂੰ ਕੱਢ ਕੇ ਅੱਜ ਇੱਥੇ ਖੜਾ ਹੈ। ਇਹ ਜਿਹੜਾ ਭਾਵੇਂ ਅੱਜ ਦੇ ਹਾਕਮ ਜੋ ਮਰਜ਼ੀ ਜਿੰਨੀਆਂ ਮਰਜ਼ੀ ਫੜਾਂ ਮਾਰੀ ਜਾਣ, ਜਿੰਨੀਆਂ ਮਰਜ਼ੀ ਮਤਲਬ ਧਮਕੀਆਂ ਮਾਰੀ ਜਾਣ, ਉਹਦੀ ਜਿਹੜੀ ਨੀਂਹ ਸੀ ਜਿਹੜੀ ਸੀ ਉਹ ਸਰਦਾਰ ਮਨਮੋਹਨ ਸਿੰਘ ਹੋਣਾਂ ਰੱਖੀ ਸੀ। ਮੌਕਾ ਮਿਲਿਆ, ਬਣੇ। ਦੋ ਟਰਮਾਂ ਸੀਗੀਆਂ, ਪਹਿਲੀ ਟਰਮ ਸੀ 2004 ਤੋਂ ਲੈ ਕੇ 2000 ਜਿਹੜਾ ਹੈਗਾ ਸੀਗਾ 9 ਤੱਕ ਤੇ 9 ਤੋਂ ਬਾਅਦ ਜਿਹੜੀ ਸੀ ਉਹ 14 ਤੱਕ ਸੀ। ਪਹਿਲੀ ਟਰਮ ਦੇ ਵਿੱਚ ਉਹ ਨੈਚੁਰਲੀ BJP ਉਸ ਸਮੇਂ 'ਚ ਇੰਡੀਆ ਸ਼ਾਈਨਿੰਗ ਦਾ ਰੌਲਾ ਪਾ ਰਹੀ ਸੀਗੀ, ਪਰ ਜਿਹੜਾ ਭਾਰਤ ਸੀਗਾ ਉਹ ਤਾਂ ਡੁੱਬ ਰਿਹਾ ਸੀ। ਜਿੱਦਾਂ ਹੁਣ ਭਾਰਤ ਡੁੱਬ ਰਿਹਾ ਵਾ, ਹੁਣ ਤਾਂ ਇੰਡੀਆ ਵੀ ਨਹੀਂ ਬਹੁਤਾ ਸ਼ਾਈਨ ਕਰ ਰਿਹਾ, ਇੰਡੀਆ 'ਚ ਵੀ ਕੁਝ ਲੋਕ ਹੀ ਸ਼ਾਈਨ ਕਰ ਰਹੇ ਆ। ਉਹਦੇ 'ਚੋਂ ਕਾਂਗਰਸ ਪਾਰਟੀ ਇੱਕ ਬਹੁਤ ਵੱਡੀ ਪਾਰਟੀ ਇਮਰਜ ਹੋ ਕੇ ਨਿਕਲੀ, ਲੈਫਟ ਦੀ ਬਹੁਤ ਵੱਡੀ ਤਾਕਤ ਜਿਹੜੀ ਆ ਉਹਦੇ ਵਿੱਚੋਂ ਨਿਕਲੀ, ਸਰਕਾਰ ਬਣੀ। ਉਸ ਸਮੇਂ 'ਚ ਉਹਨੇ ਬਹੁਤ ਮਹਾਨ ਕੰਮ ਕੀਤੇ।
ਉਹ ਮਹਾਨ ਕੰਮ ਇਹ ਸੀ ਜਿੱਥੇ ਤੁਸੀਂ ਗੱਲ ਕੀਤਾ ਕਿ ਕਿਸਾਨਾਂ ਦਾ ਕਰਜ਼ਾ ਵੀ ਮਾਫ ਕੀਤਾ ਗਿਆ। 70,000 ਕਰੋੜ ਰੁਪਏ ਦੇ ਕਰੀਬ ਸਾਰੇ ਦੇਸ਼ ਕਿਸਾਨਾਂ ਦਾ ਕਰਜ਼ਾ ਜਿਹੜਾ ਸੀ ਉਹ ਮਾਫ ਕੀਤਾ ਗਿਆ। ਰਾਈਟ ਟੂ ਜਿਹੜੀ ਹੈਗੀ ਸੀ ਇਨਫੋਰਮੇਸ਼ਨ ਐਕਟ ਬਣਾਇਆ ਗਿਆ, ਰਾਈਟ ਟੂ ਐਜੂਕੇਸ਼ਨ ਐਕਟ ਜਿਹੜਾ ਸੀ ਫੰਡਾਮੈਂਟਲ ਰਾਈਟ ਬਣਾਇਆ ਗਿਆ, ਰਾਈਟ ਟੂ ਫੂਡ ਐਕਟ ਬਣਾਇਆ ਗਿਆ ਔਰ ਇਹਦੇ ਨਾਲ ਨਾਲ ਜਿਹੜੀ ਮਨਰੇਗਾ ਜਿਹੜੀ ਸੀਗੀ ਉਹ ਲਿਆਂਦੀ ਗਈ। ਇਹ ਇੰਨੇ ਵੱਡੇ ਹਿਸਟੋਰਿਕ ਔਰ ਇੰਨੇ ਵੱਡੇ ਪਾਵਰਫੁਲ ਇੰਸਟਰੂਮੈਂਟ ਜਿਹੜੇ ਮਨਮੋਹਨ ਸਿੰਘ ਦੇ ਰਜੀਮ ਦੇ ਵਿੱਚ, ਭਾਵੇਂ ਉਸ ਸਮੇਂ ਤੇ ਲੈਫਟ ਦਾ ਪ੍ਰੈਸ਼ਰ ਸੀਗਾ, ਕਿਉਂਕਿ ਲੈਫਟ ਦੇ ਜਿਹੜਾ ਸੀਗਾ ਉਹਨਾਂ ਦਾ ਵੀ ਇਹ ਏਜੰਡਾ ਸੀਗਾ, ਕਾਂਗਰਸ ਪਾਰਟੀ ਦਾ ਏਜੰਡਾ ਨੂੰ ਉਹਨਾਂ ਨੇ ਯਾਦ ਕਰਵਾਇਆ, ਇਹ ਲਾਗੂ ਕੀਤੇ, ਪਰ ਕਿਉਂਕਿ ਸਰਕਾਰ ਉਹਨਾਂ ਦੀ ਸੀਗੀ, ਕ੍ਰੈਡਿਟ ਉਹਨਾਂ ਨੂੰ ਜਾਂਦਾ, ਜਿਹਨੇ ਸਾਰੇ ਦੇਸ਼ ਦਾ ਜਿਹੜਾ ਸੀਗਾ ਵਾਤਾਵਰਨ। ਦੂਸਰੀ ਗੱਲ ਸੀ ਉਹ ਹਿੰਦੂ, ਮੁਸਲਿਮ, ਸਿੱਖ ਜਿਹੜੇ ਵੀ ਜਿਹੜੇ ਭਾਈਚਾਰੇ ਦੇ ਬਹੁਤ ਵੱਡੇ ਜਿਹੜੇ ਹੈਗੇ ਸੀਗੇ ਉਹਦੇ ਸਪੋਰਟਰ ਸੀਗੇ। ਤੁਸੀਂ ਦੇਖਿਆ ਹੋਣਾ ਪਿੱਛੇ ਮੋਦੀ ਸਾਹਿਬ ਨੇ ਜਦੋਂ ਪਿਛਲੀਆਂ ਚੋਣਾਂ ਦੇ ਵਿੱਚ ਬਹੁਤ ਥੱਲੜੇ ਪੱਧਰ ਤੇ ਆ ਕੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਮਨਮੋਹਨ ਸਿੰਘ ਭਾਵੇਂ ਉਦੋਂ ਸਿਹਤ ਠੀਕ ਨਹੀਂ ਸੀਗੀ, ਪਰ ਉਹਨਾਂ ਨੇ ਬਹੁਤ ਸਟਰੋਂਗ ਸਟੇਟਮੈਂਟ ਦਿੱਤੀ ਕਿ ਇਹਦੇ ਨਾਲ ਨਾ ਸਿਰਫ ਪ੍ਰਧਾਨ ਮੰਤਰੀ ਦਾ ਅਹੁਦਾ ਹੀ ਥੱਲੇ ਡਿੱਗਦਾ ਹੈ, ਪਰ ਜਿਹੜੇ ਪਬਲਿਕ ਜਿਹੜੇ ਭਾਸ਼ਣ ਹੁੰਦੇ ਆ ਉਹਨਾਂ ਦਾ ਵੀ ਜਿਹੜਾ ਖਾਸ ਕਰਕੇ ਜਿਹੜਾ ਲੈਵਲ ਆ ਉਹ ਬਹੁਤ ਥੱਲੇ ਆ ਜਾਂਦਾ। ਉਹ ਬਹੁਤ ਦੁਖੀ ਸੀ ਉਸ ਸਮੇਂ ਦੇ ਔਰ ਉਹਨਾਂ ਨੇ ਸਾਰੇ ਦੇਸ਼ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ। ਇਕਨੋਮਿਕ ਗਰੋਥ ਨੂੰ ਇੱਕ ਨਵਾਂ ਜਿਹੜਾ ਹੈਗਾ ਸੀ ਦੂਸਰਾ ਇੱਕ ਆਯਾਮ ਜਿਹੜਾ ਦਿੱਤਾ ਗਿਆ। ਔਰ ਸਭ ਤੋਂ ਇਹ ਤੋਂ ਹੋਰ ਵੱਡੀ ਗੱਲ ਸੀ ਕਿ ਜਿਹੜੀ ਉਹਦੀ ਗਲੋਬਲ ਪੋਲਿਟਿਕਸ ਸੀ, ਜਿਹਨੂੰ ਅੰਤਰਰਾਸ਼ਟਰੀ ਜਿਹੜੀ ਰਾਜਨੀਤੀ ਕਹਿੰਦੇ ਆ ਜਾਂ ਫੋਰਨ ਪਾਲਿਸੀ ਸੀ, ਉਹਦੀ ਉਹ ਆਰਕੀਟੈਕਟ ਬਣੇ। ਔਰ ਸਭ ਤੋਂ ਵੱਡੀ ਉਹਨਾਂ ਦੀ ਅਚੀਵਮੈਂਟ ਸੀਗੀ ਕਿ ਬਿਨਾਂ ਐਨਪੀਟੀ, ਐਨਪੀਟੀ ਇੱਕ ਨਾਨ ਪ੍ਰੋਲੀਫਰੇਸ਼ਨ ਟ੍ਰੀਟੀ ਹੈਗੀ ਆ, ਜਿਹੜੀ ਖਾਸ ਕਰਕੇ ਜਿਹੜੇ ਪੰਜ ਵੱਡੇ ਮੁਲਕ ਹੈਗੇ ਆ, ਨਿਊਕਲੀਅਰ ਪਾਵਰ ਹੈਗੇ ਆ, ਉਹ ਜਦੋਂ ਵੀ ਤੁਸੀਂ ਕੋਈ ਉਹਨਾਂ ਨੂੰ ਅਸਿਸਟੈਂਸ ਦੇਣੀ ਹੁੰਦੀ ਆ ਉਹਦੇ ਵਿੱਚ ਉਹਨਾਂ ਨੂੰ ਸਾਈਨ ਕਰਾਉਂਦੇ ਆ। ਇੰਡੀਆ ਨੇ ਉੱਤੇ ਸਾਈਨ ਨਹੀਂ ਕੀਤੇ। ਇੰਦਰਾ ਗਾਂਧੀ ਨੇ ਅੰਡਰਗਰਾਉਂਡ ਨਿਊਕਲੀਅਰ ਐਕਸਪਲੋਜਨ ਕੀਤਾ ਸੀਗਾ, ਸਾਈਨ ਨਹੀਂ ਕੀਤੇ, ਬਹੁਤ ਸਾਰਾ ਪ੍ਰੈਸ਼ਰ ਆਇਆ ਸੀਗਾ। ਸਾਡਾ ਤਾਰਾਪੁਰ ਐਟੋਮਿਕ ਪਲਾਂਟ ਹੈਗਾ ਵਾ, ਅਮਰੀਕਾ ਨੇ ਯੂਰੇਨੀਅਮ ਬੰਦ ਕਰ ਦਿੱਤਾ ਸੀਗਾ, ਭਾਵੇਂ ਕਿ ਬਾਅਦ 'ਚ ਫਿਰ ਸ਼ੁਰੂ ਕਰ ਦਿੱਤਾ। ਮਨਮੋਹਨ ਸਿੰਘ ਨੇ ਉਹ ਤੋਂ ਐਗਜ਼ੈਂਪਸ਼ਨ ਲੈ ਕੇ, ਤੇ ਕਿਉਂਕਿ ਸਾਡੇ ਬਹੁਤ ਸ਼ਾਰਟੇਜ ਸੀਗੀ, ਖਾਸ ਕਰਕੇ ਬਿਜਲੀ ਦੀ ਬਹੁਤ ਸ਼ਾਰਟੇਜ ਸੀਗੀ, ਹੋਰ ਰਿਸਰਚ ਵਾਸਤੇ ਬਹੁਤ ਸਾਰਾ ਸਾਨੂੰ ਉਹਨਾਂ ਦਾ ਸਹਿਯੋਗ ਚਾਹੀਦਾ ਸੀਗਾ, ਤਾਂ ਇਹ ਇੱਕ ਜਿਹੜਾ ਐਗਰੀਮੈਂਟ ਜਿਹੜਾ ਵਾ ਉਹਨੂੰ ਸਿਰੇ ਲਾ ਕੇ ਔਰ ਸਾਰੇ ਦੇਸ਼ਾਂ ਦੇ ਨਾਲ, ਖਾਸ ਕਰਕੇ ਗੁਆਂਢੀ ਮੁਲਕਾਂ ਦੇ ਨਾਲ ਬਹੁਤ ਚੰਗੇ ਰਿਸ਼ਤੇ ਬਣਾਏ, ਦੇਸ਼ਾਂ ਵਿਦੇਸ਼ਾਂ 'ਚ ਬਹੁਤ ਚੰਗੇ ਰਿਸ਼ਤੇ ਬਣਾਏ ਔਰ ਇੱਕ ਉਹ ਨਾਮ ਨਾ ਖੜਿਆ ਜਿੱਥੇ ਖੱਟਿਆ ਜਿਹੜਾ ਤੁਸੀਂ ਕਹਿੰਦੇ ਆ ਕਿ ਉਹ ਵਾਕਿਆ ਸਰਦਾਰ ਭਾਵੇਂ ਕਿਸੇ ਡੈਫੀਨੇਸ਼ਨ ਦੇ ਵਿੱਚ ਪੂਰੇ ਸਰਦਾਰ ਨਹੀਂ ਸੀਗੇ, ਪਰ ਉਹ ਆਪਣੇ ਕੰਮ ਦੀ ਵਜ੍ਹਾ ਕਰਕੇ ਜਿਹੜਾ ਸੀਗਾ ਉਹ ਜਿਹੜੇ ਆ ਉਹ ਸਰਦਾਰ ਦੇ ਤੌਰ ਤੇ ਉਹਨਾਂ ਨੂੰ ਸਰਦਾਰ ਦਾ ਖਿਤਾਬ ਤੁਸੀਂ ਦੇ ਸਕਦੇ ਜੋ। ਇੱਕ ਅਜਿਹਾ ਵਿਅਕਤੀ ਜਿਸ 'ਚ ਇੰਨਾ ਜ਼ਿਆਦਾ ਇਮਾਨਦਾਰ ਹੋਵੇ, ਇੰਨਾ ਜ਼ਿਆਦਾ ਦਿਆਨਤਦਾਰ ਹੋਵੇ, ਇੰਨਾ ਜ਼ਿਆਦਾ ਆਮ ਲੋਕਾਂ ਲਈ ਕੰਸਰਨ ਹੋਵੇ।
ਇੰਨਾ ਜ਼ਿਆਦਾ ਜਿਹੜਾ ਹੈ ਉਹਨਾਂ ਨੂੰ ਉੱਪਰ ਚੁੱਕਣ ਦੀ ਜਿਹੜਾ ਦਿਨ ਰਾਤ ਯਤਨ ਕਰੇ, ਤਾਂ ਇਹੋ ਜਿਹੇ ਵਿਅਕਤੀ ਨੂੰ ਜੇ ਸਰਦਾਰ ਦਾ ਖਿਤਾਬ ਦੇ ਦਿੱਤਾ ਜਾਵੇ ਤਾਂ ਮੇਰੇ ਖਿਆਲ ਉਹ ਕੋਈ ਬਹੁਤ ਵੱਡੀ ਜਿਹੜੀ ਹੈਗੀ ਆ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ।
ਹੂੰ
ਤੂੰ ਆਪਣੇ ਕੰਮਾਂ, ਉਹ ਆਪਣੀ ਨਿਮਰਤਾ ਕਰਕੇ, ਉਹ ਜਿਹੜਾ ਆਰਗੂਮੈਂਟ ਕਰਕੇ, ਉਹ ਆਪਣੀ ਵਿਦਿਆ ਕਰਕੇ, ਉਹ ਉਹਨਾਂ ਦੀ ਸਹਿਣਸ਼ੀਲਤਾ ਸੀ।
ਹੂੰ ਹੂੰ ਜੀ।
ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ 'ਚ ਮੋਦੀ ਸਾਹਿਬ ਨੇ ਕਿਸ ਕਿਸਮ ਦੇ ਸ਼ਬਦ ਉਹਨਾਂ ਲਈ ਜਿਹੜੇ ਵਰਤੇ ਸੀ, ਪਰ ਫਿਰ ਵੀ ਉਹ ਹੱਸ ਕੇ ਟਾਲ ਦਿੰਦੇ ਰਹੇ ਸਾਰੀਆਂ ਗੱਲਾਂ ਨੂੰ। ਤੋ ਇਸ ਕਰਕੇ ਉਹ ਵਿਅਕਤੀ ਭਾਵੇਂ ਇੱਥੋਂ ਚਲੇ ਗਏ, ਨਹਿਰੂ ਸਾਹਿਬ ਨੂੰ ਕਿਉਂ ਯਾਦ ਕਰਦੇ ਆ? ਇਸੇ ਕਰਕੇ ਯਾਦ ਕਰਦੇ ਕਿ ਉਹਨਾਂ ਨੇ ਦੇਸ਼ ਲਈ ਬਹੁਤ ਹੈਗਾ ਸੀ, ਬਹੁਤ ਵੱਡਾ ਕੰਮ ਕੀਤਾ ਸੀ।
ਹੂੰ
ਕੈਰੋਂ ਸਾਹਿਬ ਨੂੰ ਅੱਜ ਵੀ ਪੰਜਾਬ ਦੇ ਲੋਕੀ ਯਾਦ ਕਰਦੇ ਆ। ਤੇ ਮੈਨੂੰ ਲੱਗਦਾ ਕਿ ਮਨਮੋਹਨ ਸਿੰਘ ਨੂੰ ਆਉਣ ਵਾਲੇ ਬਹੁਤ ਲੰਮੇ ਸਮੇਂ ਤੱਕ ਲੋਕੀ ਉਹਨਾਂ ਦੇ ਕੀਤੇ ਹੋਏ ਕੰਮ, ਚਾਹੇ ਉਹ ਕਿਸਾਨਾਂ ਲਈ, ਮਨਰੇਗਾ ਮਜ਼ਦੂਰਾਂ ਲਈ ਬਣਾਇਆ ਸੀਗਾ ਵੀ ਤੁਸੀਂ ਕੰਮ ਕਰੋ, ਕੰਮ ਕਰਕੇ ਆਪਣੀ ਰੋਟੀ ਜਿਹੜੀ ਹੈਗੀ ਆ ਉਹਨੂੰ ਜਿਹੜਾ ਹੈਗਾ ਤੁਸੀਂ ਉਹਨੂੰ ਕਮਾਓ।
ਹੂੰ
ਹੁਣ ਕੀ ਹੁੰਦਾ, 5 ਕਿਲੋ ਦਾਣੇ ਦੇ ਦਿਓ, ਤੁਸੀਂ ਦੇਖੋ ਫਰਕ ਕਿੰਨਾ ਹੈ। ਇੱਕ ਪਾਸੇ ਤੁਸੀਂ ਲੋਕਾਂ ਨੂੰ ਬਣਾਉਣ ਦਾ ਜੀ, ਦੂਸਰੇ ਪਾਸੇ ਮਨਮੋਹਨ ਸਿੰਘ ਦਾ ਤੁਸੀਂ ਲੋਕਾਂ ਨੂੰ ਪੈਰਾਂ ਤੇ ਖੜੇ ਕਰੋ, ਤੁਸੀਂ ਕੰਮ ਕਰੋ, ਤੁਹਾਡੀ ਪਰਚੇਜ਼ਿੰਗ ਪਾਵਰ ਹੋਊ, ਤੁਹਾਡੀ ਕੋਈ ਡਿਗਨਿਟੀ ਹੋਊਗੀ।
ਹੂੰ ਹੂੰ
ਮੰਗਤਿਆਂ ਦੀ ਕਦੀ ਡਿਗਨਿਟੀ ਹੁੰਦੀ? ਤੇ ਮੈਨੂੰ ਲੱਗਦਾ ਕਿ ਜੇ ਦੇਖਿਆ ਜਾਵੇ ਕਿ ਸਾਡੇ ਸਾਹਮਣੇ, ਕਿਉਂਕਿ 2014 ਤੋਂ ਬਾਅਦ ਵਾਲਾ ਰਜੀਮ ਵੀ ਅਸੀਂ ਦੇਖਿਆ ਤੇ ਮਨਮੋਹਨ ਸਿੰਘ ਦਾ ਰਜੀਮ ਵੀ ਅਸੀਂ ਦੇਖਿਆ, ਤੇ ਇਹ ਕੰਪੇਅਰ ਕਰ ਸਕਦੇ ਹਾਂ ਕਿ ਵਾਕਿਆ ਹਿੰਦੁਸਤਾਨ ਦੀ ਰਾਜਨੀਤੀ ਦੇ ਜਿਹੜੇ ਸੀਗੇ ਉਹ ਸਰਦਾਰ ਜਿਹੜੇ ਸੀਗੇ ਉਹ ਸਿੱਧ ਹੋਏ, ਜਿਨ੍ਹਾਂ ਨੇ ਆਪਣਾ ਕੰਮਕਾਜ ਬਹੁਤ ਦਿਆਨਤਦਾਰੀ ਨਾਲ, ਇਮਾਨਦਾਰੀ ਦੇ ਨਾਲ ਨਿਭਾਇਆ।
ਹੂੰ ਡਾਕਟਰ ਸਾਹਿਬ, ਨਹੀਂ ਕਿਸਾਨੀ ਅੰਦੋਲਨ ਵੀ ਚੱਲ ਰਹੇ ਨੇ, ਕਿਸਾਨੀ ਮੰਗਾਂ ਮਸਲੇ ਬੜੇ ਵੱਡੇ ਪੱਧਰ ਉੱਤੇ ਹੈ। ਤਾਂ ਮਨਮੋਹਨ ਸਿੰਘ ਹੋਰਾਂ ਨੇ ਜਿੱਥੇ ਤੁਸੀਂ ਜਿਵੇਂ ਦੱਸ ਰਹੇ ਹੋ ਕਿ 70,000 ਕਰੋੜ ਰੁਪਏ ਦਾ ਕਿਸਾਨੀ ਕਰਜ਼ਾ ਮਾਫ ਕੀਤਾ, ਇੱਕ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਕਿ ਇੰਨੀ ਦਿਨੀ ਵੀ ਬੜੇ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਹੈ। 2014 ਦੇ ਵਿੱਚ ਭਾਜਪਾ ਨੇ ਇੱਕ ਅਨਾਉਂਸ ਕੀਤਾ ਸੀ, ਕਹਿਣ ਦਾ ਭਾਵ ਕਿ ਕਿਸਾਨੀ ਦੇ ਨਾਲ ਵਾਅਦਾ ਕਿ ਉਹ ਜਿਹੜੀ ਸਵਾਮੀਨਾਥਨ ਰਿਪੋਰਟ ਉਹ ਲਾਗੂ ਕਰਨਗੇ। ਉਹ ਸਵਾਮੀਨਾਥਨ ਜਿਹੜਾ ਕਮਿਸ਼ਨ ਨੂੰ ਬਿਠਾਇਆ, ਉਹ ਜਿਹੜਾ ਸਿਹਰਾ ਉਹ ਮਨਮੋਹਨ ਸਿੰਘ ਨੂੰ ਜਾਂਦਾ ਸੀ। ਉਹ ਦੱਸਿਓ ਅਧਿਆਇ ਉਹ ਕਿਵੇਂ ਰਿਹਾ, ਕਿੱਥੇ ਖੜਾ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਸਵਾਮੀਨਾਥਨ ਦੀ ਰਿਪੋਰਟ ਦੀ ਮਤਲਬ ਕਈ ਪੱਖਾਂ ਉੱਤੇ ਚਰਚਾ ਹੁੰਦੀ ਰਹਿੰਦੀ ਹੈ, ਸਰਕਾਰੀ ਪੱਖ ਉੱਤੇ ਵੀ ਤੇ ਕਿਸਾਨੀ ਪੱਖ ਉੱਤੇ ਵੀ ਤੇ ਵਿਦਵਾਨਾਂ ਦੇ ਵਿੱਚ ਜੀ।
ਉਹਨਾਂ ਦੀ ਖਾਸੀਅਤ ਇਹ ਸੀ ਕਿ ਜਿਹੜਾ ਵੀ ਵਿਅਕਤੀ ਆਪਣੇ ਖੇਤਰ ਦੇ ਵਿੱਚ ਜਿਹੜਾ ਹੈਗਾ ਕੋਈ ਕੰਟਰੀਬਿਊਟ ਕਰ ਸਕਦਾ ਹੈ, ਉਹਨੂੰ ਅੱਗੇ ਲਿਆਂਦਾ ਜਾਵੇ। ਸਵਾਮੀਨਾਥਨ ਇੱਕ ਬਹੁਤ ਵੱਡੇ ਖੇਤੀਬਾੜੀ ਵਿਗਿਆਨੀ ਸੀਗੇ।
ਹੂੰ
ਕਿਸਾਨਾਂ ਦੀ ਹਾਲਤ ਇਹ ਦੇਸ਼ ਦੇ ਵਿੱਚ ਸ਼ੁਰੂ ਤੋਂ ਹੀ ਮਾੜੀ ਰਹੀ ਆ, ਅੰਗਰੇਜ਼ਾਂ ਦੇ ਸਮੇਂ ਤੋਂ ਮਾੜੀ ਰਹੀ ਆ। Punjab ਦੇ ਵਿੱਚ ਥੋੜ੍ਹਾ ਜਿਹਾ ਹੁਲਾਰਾ ਆਇਆ ਸੀ ਗ੍ਰੀਨ ਰੈਵੋਲੂਸ਼ਨ ਦੇ ਨਾਲ, ਪਰ ਫਿਰ ਜਿਹੜਾ 90 ਤੋਂ ਬਾਅਦ ਉਹ 'ਚ ਡਿਕਲਾਈਨ ਹੋਣਾ ਸ਼ੁਰੂ ਹੋ ਗਿਆ। ਇੱਕ ਪਾਸੇ ਕਿਉਂਕਿ ਮਨਮੋਹਨ ਸਿੰਘ ਜਿਹੜਾ ਸੀ, ਜਿਹੜਾ ਉਹਨੂੰ ਕ੍ਰਿਟਿਸਾਈਜ਼ ਕੀਤਾ ਜਾਂਦਾ ਸੀਗਾ, ਉਹ ਇਹ ਸੀਗਾ ਕਿ ਉਹ ਜਿਹੜੀ ਨਵ ਜਿਹੜੀ ਹੈਗੀ ਉਦਾਰਵਾਦ ਦੀ ਨੀਤੀ ਲੈ ਕੇ ਆਏ ਸੀਗੇ। ਅਸੀਂ ਵੀ ਕਿਸੇ ਸਮੇਂ 'ਚ ਉਹਨਾਂ ਦਾ ਕ੍ਰਿਟਿਸਾਈਜ਼ ਕਰਦੇ ਹੁੰਦੇ ਸੀਗੇ ਕਿ ਨਵ ਜਿਹੜੀ ਹੈਗੀ ਉਦਾਰਵਾਦ ਦੀ ਨੀਤੀ ਅਲਟੀਮੇਟਲੀ ਇਹ ਦੇਸ਼ ਦੇ ਵਿੱਚ ਕਿੰਨੀ ਘਾਤਕ ਹੋ ਸਕਦੀ ਹੈ। ਪਰ ਉਹਨਾਂ ਦੀ ਨਵ ਉਦਾਰਵਾਦ ਦੀ ਨੀਤੀ ਜਿਹੜੀ ਸੀ, ਹੁਣ ਵਾਲੀ ਸਰਕਾਰ ਭਾਵੇਂ ਉਹਨੂੰ ਜਸਟੀਫਾਈ ਕਰ ਲੈਂਦੀ ਆਪਣਾ ਕੰਮ ਕਰਨ ਵਾਸਤੇ, ਪਰ ਉਹਦੇ ਵਿੱਚ ਹਿਊਮਨ ਜਿਹੜਾ ਪਾਰਟ ਉਹ ਬਹੁਤ ਜ਼ਰੂਰੀ ਸੀ।
ਹੂੰ
ਇੰਪਲਾਇਮੈਂਟ ਉਹਨਾਂ ਨੇ ਬਹੁਤ ਵੱਡੀ ਜਨਰੇਟ ਕੀਤੀ।
ਇਸੇ ਤਰੀਕੇ ਨਾਲ ਪਬਲਿਕ ਸੈਕਟਰ ਇੰਸਟੀਟਿਊਸ਼ਨ ਜਿਹੜਾ ਹੈਗਾ ਸੀ, ਖਾਸ ਕਰਕੇ ਉਹਨਾਂ ਨੇ ਹੋਰ ਸਟਰੈਂਥਨ ਕੀਤਾ। ਜਿੱਦਾਂ ਮੈਂ ਦੱਸਿਆ ਵੀ ਐਜੂਕੇਸ਼ਨ ਸਿਸਟਮ ਨੂੰ ਬਹੁਤ ਉਹਨਾਂ ਨੇ ਬਹੁਤ ਖੁੱਲ੍ਹ ਕੇ ਜਿਹੜਾ ਹੈਗਾ ਸੀਗਾ ਹੈਲਪ ਕੀਤੀ। ਇਹ ਮੇਰੇ ਖਿਆਲ ਇਹ ਦੇਸ਼ ਦੇ ਜਿਹੜੇ ਹੈਗੇ ਖਾਸ ਕਰਕੇ ਯੂਨੀਵਰਸਿਟੀਆਂ ਕਾਲਜਾਂ ਦੇ ਪੜ੍ਹਾਉਣ ਵਾਲੇ ਇਸ ਗੱਲ ਲਈ ਵੀ ਗ੍ਰੇਟਫੁਲ ਹੋਣਗੇ ਕਿ ਜਿਹੜਾ ਇੱਕ ਛੇਵਾਂ ਪੰਜਵਾਂ ਪੇ ਕਮਿਸ਼ਨ ਸੀਗਾ ਮਨਮੋਹਨ ਸਿੰਘ ਦੇ ਸਮੇਂ 'ਚ ਲਾਗੂ ਹੋਇਆ ਸੀਗਾ, ਉਹਦੇ ਵਿੱਚ ਟੀਚਰਸ ਨੂੰ ਇੰਨੀ ਵੱਡੀ ਪੋਜੀਸ਼ਨ ਦੇ ਦਿੱਤੀ ਕਿ ਉਹਨਾਂ ਨੂੰ ਸਿਵਲ ਸਰਵਿਸ ਸਰਵੈਂਟ ਦੇ ਐਟ ਪਾਰ ਲਿਆ ਕੇ ਰੱਖ ਦਿੱਤਾ, ਰਾਦਰ ਉਹਨਾਂ ਤੋਂ ਥੋੜ੍ਹਾ ਉੱਪਰਲੇ ਪਾਸੇ ਵੱਲ ਵੀ ਰੱਖ ਦਿੱਤਾ ਗਿਆ।
ਹੂੰ
ਤੋ ਇਸੇ ਤਰੀਕੇ ਨਾਲ ਮੈਨੂੰ ਲੱਗਦਾ ਵੀ ਕਿਸਾਨੀ ਸਾਡੇ 60% ਤੋਂ ਲੋਕ ਵੱਧ ਕਿਸਾਨ ਹੈਗੇ ਆ, ਥੋੜ੍ਹੀ ਖੇਤੀ ਆ, ਲਾਗਤ ਵੱਧ ਰਹੀ ਆ, ਲਾਗਤ ਵਧਣ ਦੇ ਨਾਲ ਹੁੰਦਾ ਕਿ ਉਹਨਾਂ ਦਾ ਪ੍ਰੋਫਿਟ ਨਹੀਂ ਆ ਰਿਹਾ, ਫਸਲਾਂ ਨਹੀਂ ਵਿਕ ਰਹੀਆਂ।
ਹੂੰ ਹੂੰ
ਤੇ ਇਸ ਕਰਕੇ ਉਹਦੇ ਵਿੱਚ ਉਸ ਸਮੇਂ ਸੁਸਾਈਡ ਵੀ ਸ਼ੁਰੂ ਹੋ ਗਏ ਸੀ ਕਿਸਾਨੀ ਉਹਦੇ ਵਿੱਚ ਸੀਗੀ। ਤੇ ਉਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ, ਕਮੇਟੀ ਦੀਆਂ ਰეკਮੈਂਡੇਸ਼ਨ ਜਿਹੜੀਆਂ ਉਹ ਆ ਗਈਆਂ। ਪਰ ਉਸ ਸਮੇਂ ਹਾਲਾਤ ਇਦਾਂ ਦੇ ਸੀ, ਤੁਸੀਂ ਦੇਖੋ ਕਿ 12 ਤੋਂ ਬਾਅਦ ਜਦੋਂ ਅੰਨਾ ਹਜ਼ਾਰੇ ਹੁਣੀ ਆਏ ਆ, ਜਦੋਂ ਕੇਜਰੀਵਾਲ ਹੁਣਾਂ ਨੇ ਉੱਥੇ ਜੋ ਸ਼ੁਰੂ ਕਰ ਦਿੱਤਾ ਸਾਰਾ ਜਿਹੜਾ ਸੀਗਾ ਜੋ ਵੀ ਨਾਟਕ ਹੀ ਮੈਂ ਕਹੂੰਗਾ, ਵਿਨੋਦ ਰਾਏ ਜਿਹੜੇ ਸੀਗੇ ਉਹ ਕੰਪਟਰੋਲਰ ਆਡੀਟਰ ਜਨਰਲ 1,76,000 ਕਰੋੜ ਦਾ ਉਹਨਾਂ ਨੇ 2G ਦਾ ਉਹ ਵਿਖਾ ਦਿੱਤਾ।
ਹੂੰ
ਬਾਕੀ ਜੋ RSS, ਜੋ BJP, ਜੋ ਇਹ ਤੁਹਾਡੇ ਸੀਗੇ, ਇਹ ਦੂਸਰੇ ਸਾਰੇ ਸੀਗੇ, ਸਾਰੇ ਇਕੱਠੇ ਹੋ ਕੇ ਉਹਦੇ ਨਾਲ ਹੀ ਦੂਸਰਾ ਇੱਕ ਉਹ ਵੀ ਆ ਗਿਆ ਆਪਣਾ ਜਿਹੜਾ ਉੱਥੇ ਗੇਮਸ ਹੋਈਆਂ ਸੀਗੀਆਂ, ਕਾਮਨਵੈਲਥ ਗੇਮ ਹੋਈਆਂ ਸੀ, ਬਾਰਿਸ਼ਾਂ ਬਹੁਤ ਲੰਮੀਆਂ ਹੋ ਗਈਆਂ, ਡਿਲੇ ਹੋ ਗਿਆ, ਬਹੁਤ ਬੰਬਾਲ ਖੜਾ ਕਰ ਦਿੱਤਾ ਔਰ ਪਾਲਿਸੀ ਪੈਰਾਲਿਸਿਸ ਜਿਹੜਾ ਵਾ ਉਹਦੇ ਵਿੱਚੋਂ ਸ਼ੁਰੂ ਹੋ ਗਿਆ, ਜਿਨ੍ਹਾਂ ਕਰਕੇ ਉਹ ਉਸ ਚੀਜ਼ ਨੂੰ ਲਾਗੂ ਨਹੀਂ ਕਰ ਸਕੇ।
ਹੂੰ ਜੀ।
ਇਹ ਕੰਟਰੀਬਿਊਸ਼ਨ ਹੁਣ ਉਹਨਾਂ ਦੀ ਹੈਗੀ ਆ ਕਿ ਉਹਨਾਂ ਨੇ ਇਹ ਕਮੇਟੀ ਨੂੰ ਜਿਹੜਾ ਸੀ ਫਾਰਮਲਾਈਜ਼ ਕੀਤਾ। ਔਰ ਉਹ ਤੋਂ ਬਾਅਦ ਤੁਸੀਂ ਮੋਦੀ ਸਾਹਿਬ ਨੂੰ ਦੇਖਿਆ, ਹੁਣ ਉਹਨਾਂ ਨੇ ਵਾਅਦਾ ਕਰ ਦਿੱਤਾ, ਉਹਨਾਂ ਨੇ ਵੀ ਨਹੀਂ ਕੀਤਾ ਉਹਦੇ ਵਿੱਚੋਂ ਕਰਕੇ, ਪਰ ਇਹ ਗੱਲ ਅਜੇ ਖੜੀ ਆ ਉੱਥੇ।
ਹੂੰ ਹੂੰ
ਇਹ ਅਲਟੀਮੇਟਲੀ ਜੋ ਕਿਸਾਨਾਂ ਦਾ ਸੰਘਰਸ਼ ਵਾ, ਪਿਛਲੇ 13 ਮਹੀਨਿਆਂ ਦਾ ਸੰਘਰਸ਼ ਹੈ, ਹੁਣ ਵੀ ਤੁਸੀਂ ਦੇਖੋ ਡੱਲੇਵਾਲ ਸਾਹਿਬ ਹੈਗੇ, ਹੋਰ ਕਿਸਾਨ ਹੈ, ਔਰ ਹਰ ਕਿਸਾਨ ਦੀ ਜ਼ੁਬਾਨ ਦੇ ਉੱਤੇ ਜਿਹੜੀ ਹੈਗੀ ਸਵਾਮੀਨਾਥਨ ਕਮਿਸ਼ਨ ਜਿਹੜੀ ਆ ਦੀ ਜਿਹੜੀ ਰਿਪੋਰਟ ਦੀ ਗੱਲ ਕਰਦੇ ਆ। ਔਰ ਤੁਹਾਨੂੰ ਯਾਦ ਵੀ ਹੋਊਗਾ ਕਿ ਰਾਹੁਲ ਗਾਂਧੀ ਨੇ ਜਾਂ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਪਾ ਦਿੱਤਾ ਸੀਗਾ ਕਿ ਜੇ ਅਸੀਂ ਜਿੱਤਦੇ ਹਾਂ ਤਾਂ ਅਸੀਂ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਇਨ ਬਿਨ ਲਾਗੂ ਕਰਾਂਗੇ, ਜਿਹੜੀ ਕਿ ਹੋਣੀ ਆ, ਅੱਜ ਨਹੀਂ ਹੋਊਗੀ ਹੋਰ ਸਾਲਾਂ ਨੂੰ।
ਹੂੰ ਹੂੰ ਜੀ। ਹੂੰ
ਪਰ ਤੁਸੀਂ ਇਹ ਬੀਜੇਪੀ ਤੋਂ ਓਨਾ ਚਿਰ ਆਸ ਨਹੀਂ ਰੱਖ ਸਕਦੇ ਜਿੰਨਾ ਚਿਰ ਤੁਹਾਡਾ ਪ੍ਰੈਸ਼ਰ ਬਹੁਤ ਜ਼ਿਆਦਾ ਨਾ ਹੋਵੇ, ਕਿਉਂਕਿ ਬੀਜੇਪੀ ਜਿਹੜੀ ਹੈ ਜਾਂ ਰੂਲ ਪਾਰਟੀ ਜਿਹੜੀ ਹੈਗੀ ਜਾਂ ਬੀਜੇਪੀ ਦੇ ਨਾਲ ਜੁੜੇ ਲੋਕ ਆ, ਉਹਨਾਂ ਦਾ ਕਿਸਾਨੀ ਨਾਲ ਕੋਈ ਬਹੁਤਾ ਵਾਸਤਾ ਨਹੀਂ ਹੈ।
ਹੂੰ
ਉਹਨਾਂ ਦੇ ਤੇ ਜਿਹੜੇ ਖਾਸ ਕਰਕੇ ਸੋਰਸਿਸ ਹੋਰ ਕਿਤੇ ਪਏ ਆ। ਦੂਸਰੇ ਪਾਸੇ ਕਿਸਾਨੀ ਦਿਨੋਂ ਦਿਨ ਨਿੱਘਰਦੀ ਜਾ ਰਹੀ ਹੈ, ਦਿਨੋਂ ਦਿਨ ਥੱਲੇ ਡਿੱਗਦੀ ਜਾ ਰਹੀ ਹੈ। ਬਹੁਤ ਸਾਰਾ ਤੁਸੀਂ ਦੇਖੋ ਕਿ ਪਿੰਡਾਂ ਦੇ ਵਿੱਚ ਹਾਲਾਤ ਬਹੁਤ ਮਾੜੇ ਹੋ ਰਹੇ ਆ, ਉਹਦੇ ਨਾਲ ਲਾਅ ਐਂਡ ਆਰਡਰ ਦੀ ਵੀ ਸਮੱਸਿਆ ਆ ਰਹੀ ਆ। ਪੰਜਾਬ ਵਰਗੇ ਸਟੇਟਾਂ 'ਚ ਸੂਬੇ ਦੇ ਜਿਹੜੇ ਨਸ਼ੇ ਦੀ ਗੱਲ ਵੀ ਆਉਂਦੀ ਆ, ਜਾਂ ਕਿਸਾਨ ਪੂਰਾ ਆਪਣੇ ਬੱਚਿਆਂ ਨੂੰ ਨਾ ਪੜ੍ਹਾ ਸਕਦੇ ਆ ਨਾ ਲਿਖਾ ਸਕਦੇ ਆ। ਜਿਹੜੀ ਇਸ ਸਰਕਾਰ ਦੀ ਖਾਸ ਕਰਕੇ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਆ, ਜਾਂ ਜਿਸ ਤਰੀਕੇ ਦੇ ਨਾਲ ਨਵੇਂ ਨਵੇਂ ਕਾਨੂੰਨ ਲਿਆਂਦੇ ਜਾ ਸਕਦੇ ਆ ਵੀ ਖੇਤੀ ਚੋਂ ਇਹਨਾਂ ਨੂੰ ਕੱਢ ਕੇ ਜਿਹੜੀ ਖੇਤੀ ਦੀ ਜ਼ਮੀਨ ਆ ਉਹ ਕਾਰਪੋਰੇਟਸ ਦੇ ਹਵਾਲੇ ਕਰਤੀ ਜਾਵੇ ਔਰ ਅਨਾਜ ਜਿਹੜਾ ਹੈਗਾ ਵਾ ਇਹਨੂੰ ਲਿਫਾਫਿਆਂ 'ਚ ਬੰਦ ਕਰਤਾ ਜਾਵੇ, ਤਾਂ ਕਿ ਟੋਟਲੀ ਰੋਜ਼ ਸ਼ਾਮ ਨੂੰ ਜਾਣ ਆਪਣਾ ਥੋੜ੍ਹਾ ਜਿਹਾ ਲਿਆ ਕਰਨ, ਖਾ ਕੇ ਤੇ ਅਗਲੇ ਦਿਨ ਫਿਰ ਕੰਮ ਤੇ ਚੱਲ ਜਾ ਕਰਨ ਤੇ ਫਿਰ ਮੁੜ ਕੇ ਲੈ ਕੇ ਆਇਆ ਜਾ ਕਰਨ।
ਹੂੰ
ਤੇ ਇਹ ਜਿਹੜੀ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਬਿਗਨਿੰਗ ਹੈਗੀ ਆ, ਇਹ ਉਸ ਸਮੇਂ ਦੇ ਵਿੱਚ ਹੋਈ ਸੀਗੀ। ਔਰ ਬਹੁਤ ਵੱਡੀ ਕੰਟਰੀਬਿਊਸ਼ਨ ਉਹਨਾਂ ਦੀ ਕਿ ਜਿਹਦੇ ਨਾਲ ਘੱਟੋ ਘੱਟ ਸਾਰਾ ਜਿਹੜਾ ਖੇਤੀਬਾੜੀ ਦਾ ਢਾਂਚਾ ਹੈ ਜਾਂ ਖੇਤੀਬਾੜੀ ਦਾ ਜਿਹੜਾ ਲਾਗਤ ਵਾਲਾ ਜਿਹੜਾ ਨਿਜ਼ਾਮ ਹੈ ਜਾਂ ਕਿਸ ਤਰੀਕੇ ਨਾਲ ਕਿਸਾਨ ਨੂੰ ਬਚਾਇਆ ਜਾ ਸਕਦਾ। ਜਦੋਂ ਪਲੱਸ 50% ਦੀ ਗੱਲ ਕਰਦੇ ਆ ਵੀ ਇੰਨਾ ਤਾਂ ਉਹਦਾ ਜਿਹੜਾ ਹੈਗਾ ਖਰਚਾ ਲੱਗਦਾ, ਜੇ ਉਹਨੂੰ ਥੋੜ੍ਹਾ ਬਹੁਤ ਉਹਦੇ ਹੱਥ 'ਚ ਪੈਸੇ ਦਓਗੇ ਔਰ ਉਹਦੇ ਨਾਲ ਇਕਨੋਮੀ ਵੀ ਅੱਗੇ ਵਧਾਈ ਜਾ ਸਕਦੀ ਹੈ। ਤੁਸੀਂ ਕਿਸਾਨ ਨੂੰ ਪੈਸਾ ਦੇ ਦਿਓ, ਤੁਸੀਂ ਪਿੰਡ 'ਚ ਪੈਸਾ ਦੇ ਦਿਓ, ਉਹਦੇ ਨਾਲ ਲੋਕਾਂ ਦਾ ਸਰਕੂਲੇਸ਼ਨ ਹੋਊਗਾ, ਪੈਸੇ ਦਾ ਸਰਕੂਲੇਸ਼ਨ ਹੋਊਗਾ, ਦੁਕਾਨ ਚੱਲਣਗੀਆਂ, ਲੋਕੀ ਕੋਈ ਨਵੀਆਂ ਚੀਜ਼ਾਂ ਖਰੀਦਣਗੇ।
ਹੂੰ ਜੀ।
ਪਰ ਇਸ ਸਰਕਾਰ ਦੇ ਸਮੇਂ ਤਾਂ ਖੈਰ ਜਿਹੜੀ ਇਹ ਗੱਲ ਦੀ ਪੋਸੀਬਿਲਿਟੀ ਨਹੀਂ ਹੈਗੀ, ਇਹ ਤਾਂ ਚਾਹੁੰਦੇ ਹੀ ਨਹੀਂ ਗੇ। ਮਨਮੋਹਨ ਸਿੰਘ ਦੇ ਸਮੇਂ ਦੂਸਰੀ ਗੱਲ ਹੋਰ ਸੀ, ਮਿਡਲ ਕਲਾਸ ਬਹੁਤ ਇਨਕਰੀਜ਼ ਹੋਈ ਸੀ। 12-13 ਕਰੋੜ ਜਿਹੜਾ ਡਾਟਾ ਦੱਸਦਾ ਲੋਕੀ ਗਰੀਬੀ ਰੇਖਾ ਤੋਂ ਚੁੱਕ ਕੇ ਉੱਪਰਲੇ ਪਾਸੇ ਲੈ ਕੇ ਆਏ। ਸਭ ਤੋਂ ਵੱਡੀ ਗੱਲ ਸੀ ਕਿ ਉਸ ਸਮੇਂ ਦੇ ਵਿੱਚ ਲੋਕਾਂ ਦਾ ਡੈਮੋਕ੍ਰੇਸੀ ਤੇ ਵਿਸ਼ਵਾਸ ਬਹੁਤ ਵਧਿਆ ਸੀ, ਸੰਸਥਾਵਾਂ ਤੇ ਵਿਸ਼ਵਾਸ ਬਹੁਤ ਵਧਿਆ ਸੀਗਾ।
ਹੂੰ
ਔਰ ਉਹਨਾਂ ਨੇ ਤੁਸੀਂ ਦੇਖੋ ਕਿ ਜਿਹੜੇ ਉਹਨਾਂ ਦੇ ਬਹੁਤ ਵੱਡੇ ਕ੍ਰਿਟਿਕ ਹੁੰਦੇ ਸੀਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਸੀ ਆਪਣੇ ਸਲਾਹਕਾਰ ਰੱਖਿਆ ਸੀਗਾ।
ਜੀ ਜੀ।
ਅਰੁਣਾ ਰਾਏ ਹੋਣਾਂ ਦੀ ਗੱਲ ਕਰ ਲਓ ਤੁਸੀਂ, ਜਾਂ ਜਿਹੜੇ ਪੰਧੇਰ ਹੋਣਾਂ ਦੀ ਗੱਲ ਕਰ ਲਓ, ਜਾਂ ਜੋਗਿੰਦਰ ਯਾਦਵ ਹੋਣੀ ਜਿਹੜੇ ਸੋਸ਼ਲਿਸਟ ਸੀਗੇ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ UGC ਦੇ ਵਿੱਚ, ਚਾਹੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਸੀ ਉਹਦੇ ਵਿੱਚ ਇਨਵੋਲਵ ਕੀਤਾ ਸੀਗਾ। ਇੱਕ ਕਿਸਮ ਦਾ ਇਹ ਮਾਹੌਲ ਦੇਣਾ ਸ਼ੁਰੂ ਕੀਤਾ ਸੀਗਾ। ਸਿਰਫ ਆਰਥਿਕ ਸੁਧਾਰਾਂ ਦੀ ਗੱਲ ਨਹੀਂ ਕੀਤੀ ਉਹਨਾਂ ਨੇ, ਇੱਕ ਲਿਬਰਲ ਡੈਮੋਕ੍ਰੈਟਿਕ ਸਮਾਜ ਦੀ ਗੱਲ ਵੀ ਕੀਤੀ ਸੀ। ਉਹ ਇੱਕ ਬਹੁਤ ਵੱਡਾ ਜਿਹੜਾ ਖਾਸ ਕਰਕੇ ਸੱਚਰ ਕਮਿਸ਼ਨ ਬਣਾਇਆ ਸੀ ਉਹਨਾਂ ਨੇ, ਤੇ ਜਿਹਦੇ ਵਿੱਚ ਇਹ ਦੇਖਿਆ ਸੀਗਾ ਕਿ ਜਿਹੜੀਆਂ ਘੱਟ ਗਿਣਤੀਆਂ ਹੈਗੀਆਂ ਵਾ, ਤੁਸੀਂ ਉਹਨਾਂ ਦੇ ਆਰਥਿਕ ਸਮਾਜਿਕ ਹਾਲਤਾਂ ਬਾਰੇ ਇੱਕ ਸਟੱਡੀ ਕਰੋ।
ਹੂੰ
ਔਰ ਜਦੋਂ ਸਟੱਡੀ ਬਾਹਰ ਆਈ ਤੇ ਜਿਹੜਾ ਸਾਡੇ ਕੋਲ ਵੱਡਾ ਭਾਈਚਾਰਾ ਸਾਡਾ ਹੈਗਾ, ਇਹ ਖਾਸ ਕਰਕੇ ਮਿਨੋਰਟੀ ਦਾ ਮੁਸਲਿਮ ਭਾਈਚਾਰਾ, ਇਹ ਤਾਂ ਬਹੁਤ ਬੈਕਵਰਡ ਸੀਗਾ, ਵਿਦਿਆ ਖਣੋਂ ਬੈਕਵਰਡ ਸੀਗਾ, ਕਈਆਂ ਹੋਰ ਆਰਥਿਕ ਹੋਰ ਕੰਮਾਂ ਤੋਂ ਬੈਕਵਰਡ ਸੀਗਾ।
ਹੂੰ
ਤਾਂ ਫਿਰ ਇਹਨਾਂ ਨੇ ਮਿਨੋਰਟੀਜ਼ ਵਾਸਤੇ ਇਕੱਲੇ ਇੱਕ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਹੈਗਾ ਉਹ ਧਰਮ ਦੇ ਆਧਾਰ ਦੇ ਉੱਤੇ ਇਹ ਜਿਹੜਾ ਹੈਗਾ ਉਹ ਕੋਈ ਜਿਹੜਾ ਇੱਕ ਨੂੰ ਦੂਸਰੇ ਨਾਲ ਡਿਸਕ੍ਰਿਮੀਨੇਟ ਨਹੀਂ ਕਰਨ ਦਿੰਦਾ। ਤੇ ਉਹਨਾਂ ਨੇ ਕਿਹਾ ਕਿ ਸਾਰੀ ਮਿਨੋਰਟੀਜ਼ ਨੂੰ, ਉਸ ਮਿਨੋਰਟੀ ਦੇ ਵਿੱਚ ਸਿੱਖਾਂ ਨੂੰ ਬਹੁਤ ਫਾਇਦਾ ਹੋਇਆ, ਕ੍ਰਿਸਚੀਅਨ ਨੂੰ ਬਹੁਤ ਫਾਇਦਾ ਹੋਇਆ, ਜੈਨੀਆਂ ਨੂੰ ਬਹੁਤ ਫਾਇਦਾ ਹੋਇਆ, ਤੇ ਇਹ ਖਾਸ ਕਰਕੇ ਜਿਹੜਾ ਮੁਸਲਿਮ ਭਾਈਚਾਰਾ ਉਹਨੂੰ ਫਾਇਦਾ ਹੋਇਆ। ਫੈਲੋਸ਼ਿਪਸ ਆਈ, ਪੜ੍ਹਾਈ ਫ੍ਰੀ ਹੋਈ, ਔਰ ਉਹਦੇ ਵਿੱਚ ਇੰਪਲਾਇਮੈਂਟ ਦੀ ਗੱਲ ਜਿਹੜੀ ਹੈਗੀ ਉਹਦੇ ਵਿੱਚੋਂ ਇਸ ਤਰੀਕੇ ਨਾਲ ਹੋਈ।
ਹੂੰ
ਉਹਨਾਂ ਨੇ ਇੱਕ ਬਹੁਤ ਵੱਡੀ ਕੋਸ਼ਿਸ਼ ਕੀਤੀ ਕਿ ਇਸ ਤਰੀਕੇ ਦੇ ਨਾਲ ਇਹ ਜਿਹੜਾ ਭਾਈਚਾਰਾ ਪਿਛੜਿਆ ਭਾਈਚਾਰਾ ਇਹਨੂੰ ਮੇਨ ਸਟ੍ਰੀਮ 'ਚ ਲਿਆਂਦਾ ਜਾਵੇ, ਕਿ ਜਿਹੜੀਆਂ ਤਾਂ ਆਪਾਂ ਦੇਖਦੇ ਹਾਂ ਕਿ 2014 ਤੋਂ ਬਾਅਦ ਤੇ ਬਿਲਕੁਲ ਉਹਦੇ ਉਲਟ ਜਾ ਰਿਹਾ। RTI ਜਿਹੜੀ ਹੈਗੀ ਆ ਉਹਨੂੰ ਡਿਲੂਟ ਕਰ ਦਿੱਤਾ ਗਿਆ। ਮਨਰੇਗਾ ਖਤਮ ਕਰਨਾ ਚਾਹੁੰਦੇ ਸੀ ਪਰ ਉਹ ਖਤਮ ਨਹੀਂ ਹੋ ਸਕਿਆ। ਜਿਹੜੀ ਉਹ ਇਨਕਲੂਸਿਵ ਗਰੋਥ ਦੀ ਗੱਲ ਸੀ, ਫੈਲੋਸ਼ਿਪ ਦੀ ਗੱਲ ਸੀ, ਉਹਨੂੰ ਇਹਨਾਂ ਨੇ ਖਤਮ ਕਰ ਦਿੱਤੀ। ਹੁਣ ਤਾਂ ਜਿਹੜਾ ਤੁਹਾਡਾ ਉਹ ਮੁਸਲਿਮ ਵਕਫ ਬੋਰਡ ਆ ਉਹਦੇ ਉੱਤੇ ਵੀ ਸੁਧਾਰ ਕਰਨ ਦੀ ਗੱਲ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਮਨਮੋਹਨ ਸਿੰਘ ਇੱਕ ਉਹ ਵਿਅਕਤੀ ਸੀਗੇ ਜਿਹੜੇ ਇਨਕਲੂਸਿਵ ਗਰੋਥ ਚਾਹੁੰਦੇ ਸੀ। ਉਹ ਕਿਸਾਨਾਂ ਦੀ, ਮਜ਼ਦੂਰਾਂ ਦੀ, ਨੌਕਰੀ ਕਰਨ ਵਾਲਿਆਂ ਦੀ, ਜਿੰਨੇ ਵੀ ਸਾਰੇ ਹੋਰ ਲੋਕ ਸੀਗੇ, ਸਾਰਿਆਂ ਲੋਕਾਂ ਨੂੰ ਜਿਹੜਾ ਚਾਹੁੰਦੇ ਸੀ ਵੀ ਉਹ ਇਸ ਸਿਸਟਮ ਦਾ ਹਿੱਸਾ ਬਣ, ਉਹਨਾਂ ਦੇ ਵਿੱਚ ਸੈਂਸ ਆਫ ਬਿਲੋਂਗਿੰਗ ਆਵੇ, ਤੇ ਜਿਹਦੇ ਨਾਲ ਜਿਹੜਾ ਹੈਗਾ ਸਾਡਾ ਤੰਤਰ ਜਿਹੜਾ ਹੈਗਾ ਰਾਜਨੀਤਿਕ, ਸਮਾਜਿਕ, ਆਰਥਿਕ ਤੰਤਰ ਜਿਹੜਾ ਉਹ ਮਜ਼ਬੂਤ ਹੋਵੇ।
ਡਾਕਟਰ ਸਾਹਿਬ, ਇੱਕ ਮਨਮੋਹਨ ਸਿੰਘ ਬਾਰੇ ਇੱਕ ਚਰਚਾ ਹੈ ਬੜੇ ਵੱਡੇ ਪੱਧਰ ਉੱਤੇ, ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਵੀ ਰਹੇ ਹੋ ਕਿ ਜਦੋਂ ਦੇਸ਼ ਦੇ ਕੋਲ ਪੈਸੇ ਖਤਮ ਹੋ ਗਏ ਸੀ ਤਾਂ ਕਿਸ ਤਰ੍ਹਾਂ ਮਨਮੋਹਨ ਸਿੰਘ ਹੋਰਾਂ ਨੇ ਜਿਹੜੀਆਂ ਆਰਥਿਕ ਜਿਹੜੀਆਂ ਨੀਤੀਆਂ ਜਾਂ ਅਜਿਹਾ ਮਾਹੌਲ ਸਿਰਜਿਆ ਕਿ Bharat ਉੱਪਰ ਉੱਠਿਆ। ਇੱਕ ਚਰਚਾ ਹੈ ਕਿ ਦੇਸ਼ ਦਾ ਸੋਨਾ ਜਿਹੜਾ ਗਹਿਣੇ ਪਿਆ ਹੋਇਆ ਸੀ ਉਹ ਛਡਾਇਆ ਸੀਗਾ, ਕੁਆਂਟਲਾਂ ਦੇ ਹਿਸਾਬ ਦੀ ਗੱਲਬਾਤ ਚਰਚਾ ਇਹ ਰਹੀ ਹੈ, ਇਹ ਕੀ?
ਅਸਲ ਦੇ ਵਿੱਚ ਤੁਸੀਂ ਇੰਟਰਨੈਸ਼ਨਲ ਮੋਨਿਟਰੀ ਫੰਡ ਕੋਲ ਜਦੋਂ ਵੀ ਕੋਈ ਲੋਨ ਲੈਣਾ ਹੁੰਦਾ, ਸਾਡੀ ਆਰਥਿਕ ਸਥਿਤੀ ਬਹੁਤ ਵੀਕ ਹੋ ਗਈ ਸੀ। ਹੋਇਆ ਇਹ ਕਿ 1980 ਦੇ ਵਿੱਚ ਤੁਸੀਂ ਦੇਖੋ ਕਿ ਇਹ 1980 ਦੇ ਵਿੱਚ ਇੰਦਰਾ ਗਾਂਧੀ ਵਾਪਸ ਆਉਂਦੀ ਆ, ਉਹ ਤੋਂ ਬਾਅਦ 84 ਦੇ ਵਿੱਚ ਜੋ Punjab ਦੇ ਵਿੱਚ ਹੁੰਦਾ, ਇੰਦਰਾ ਗਾਂਧੀ ਦਾ ਕਤਲ ਹੋ ਜਾਂਦਾ, ਰਾਜੀਵ ਗਾਂਧੀ ਆਉਂਦੇ ਆ।
ਜੀ ਜੀ
ਰਾਜੀਵ ਗਾਂਧੀ ਤੋਂ ਬਾਅਦ ਆਣ ਕੇ ਫਿਰ ਜਿਹੜਾ ਹੈਗਾ ਸੀਗਾ ਕਿ 89 ਦੇ ਵਿੱਚ ਇਲੈਕਸ਼ਨ ਹੁੰਦੀ ਹੈ ਤੇ ਪੋਲੀਟੀਕਲ ਇੰਸਟੇਬਿਲਿਟੀ ਆ ਜਾਂਦੀ ਹੈ, ਵੀਪੀ ਸਿੰਘ ਆ ਜਾਂਦੇ ਆ। ਪਰ ਗਲੋਬਲ ਤੌਰ ਦੇ ਉੱਤੇ ਕਿਉਂਕਿ ਪਹਿਲਾਂ ਇਰਾਨ ਇਰਾਕ ਵਾਰ ਹੋਈ ਸੀਗੀ, ਉਹ ਤੋਂ ਪਹਿਲਾਂ ਇਰਾਨੀਅਨ ਰੈਵੋਲੂਸ਼ਨ ਆਇਆ ਸੀਗਾ, ਫਿਰ ਕੁਵੈਤ ਤੇ ਇਰਾਕ ਦੀ ਲੜਾਈ ਸ਼ੁਰੂ ਹੋ ਗਈ ਸੀਗੀ। ਅਸੀਂ ਤੇਲ ਇੱਥੋਂ ਮੰਗਵਾਉਂਦੇ ਸੀ, ਤੇਲ ਦੀਆਂ ਕੀਮਤਾਂ ਬਹੁਤ ਸ਼ੂਟ ਕਰ ਗਈਆਂ ਸੀਗੀਆਂ। ਔਰ ਮੈਨੂੰ ਅਜੇ ਵੀ ਯਾਦ ਹੈਗਾ ਕਿ ਤੇਲ ਲੈਣ ਵਾਸਤੇ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਸੀਗੀਆਂ।
ਹੂੰ
ਤੇਲ ਦਾ ਕੋਟਾ ਫਿਕਸ ਹੁੰਦਾ ਸੀਗਾ, ਤੁਸੀਂ ਖੇਤੀ ਲਈ 200 ਲੀਟਰ ਕਿਤੇ ਐਸਡੀਐਮ ਨੂੰ ਲਿਖ ਕੇ ਦਿਓ, ਤੁਹਾਨੂੰ 10 ਲੀਟਰ ਦੀ ਉਹ ਦਿੰਦਾ ਸੀ।
ਹੂੰ ਜੀ
ਤੇਲ ਦੀ ਬਲੈਕ ਹੁੰਦੀ ਸੀਗੀ।
ਹੂੰ
ਸਾਡਾ ਐਕਸਪੋਰਟ ਇੰਨਾ ਜ਼ਿਆਦਾ ਨਹੀਂ ਸੀਗਾ, ਤੋ ਇਸ ਕਰਕੇ ਸਾਡੇ ਕੋਲ ਜਿਹੜੀ ਫੋਰਨ ਐਕਸਚੇਂਜ ਜਿਹੜੀ ਹੈਗੀ ਸੀਗੀ ਉਹ ਬਹੁਤ ਘੱਟ ਗਈ ਸੀ। ਔਰ ਸ਼ਾਇਦ 15 ਦਿਨਾਂ ਦਾ ਇੰਪੋਰਟ ਵਾਸਤੇ ਸਾਡੇ ਕੋਲ ਜਿਹੜੇ ਪੈਸੇ ਹੈਗੇ ਸੀਗੇ, ਫਿਰ ਉਹਨੂੰ ਥੋੜਾ ਅੱਗੇ ਕਰਨ ਵਾਸਤੇ ਇੱਕ ਟੰਨਾਂ ਦੇ ਵਿੱਚ ਸੋਨਾ ਜਿਹੜਾ ਸੀ ਉਹ ਬੈਂਕ ਆਫ ਇੰਗਲੈਂਡ 'ਚ ਰੱਖਿਆ ਗਿਆ ਸੀ, ਉੱਥੋਂ ਲੋਨ ਲਿਆ ਸੀਗਾ, ਲੋਨ ਲੈ ਆਪਣਾ ਕੰਮ ਚਲਾਇਆ।
ਹੂੰ
91 'ਚ ਇਹਨਾਂ ਨੇ ਆਉਂਦਿਆਂ ਫਿਰ ਹੌਲੀ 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 ਇਹਨੂੰ ਓਪਨ ਕਰਨਾ ਸ਼ੁਰੂ ਕਰ ਦਿੱਤਾ, ਇਨਵੈਸਟਮੈਂਟ ਆਉਣੀ ਸ਼ੁਰੂ ਹੋ ਗਈ, ਹੋਰ ਸਾਰਾ ਕੰਮ ਕੀਤਾ। ਮੈਂ ਨਹੀਂ ਕਹਿੰਦਾ ਵੀ ਉਹਦੇ ਨਾਲ ਬਹੁਤ ਹੀ ਜਿਹੜਾ ਉਹ ਹੋ ਗਿਆ, ਦੋਵੇਂ ਪਾਸੇ ਹੁੰਦੇ ਆ, ਕਿਉਂਕਿ ਉਹ ਲਿਬਰਲਾਈਜੇਸ਼ਨ ਉਸ ਵੇਲੇ ਤੋਂ ਬਿਨਾਂ ਇਹਨਾਂ ਨੂੰ ਆਲਟਰਨੇਟਿਵ ਨਹੀਂ ਮਿਲਿਆ, ਕਿਉਂਕਿ ਰੂਸ ਟੁੱਟ ਚੁੱਕਾ ਸੀਗਾ, ਸੋਵੀਅਤ ਯੂਨੀਅਨ ਜਿਹੜਾ ਕਿਸੇ ਸਮੇਂ ਹਿੰਦੁਸਤਾਨ ਦੀ ਬਾਂਹ ਫੜਦਾ ਹੁੰਦਾ ਸੀਗਾ ਉਹ ਖਿੱਲਰ ਚੁੱਕਾ, ਉਹਦੇ ਟੋਟੇ ਹੋ ਚੁੱਕੇ ਸੀਗੇ, ਉੱਥੇ ਉਹ ਨਿਜ਼ਾਮ ਬਦਲ ਚੁੱਕਾ ਸੀਗਾ, ਸਿਰਫ ਅਮਰੀਕਾ ਵਾਲਾ ਨਿਜ਼ਾਮ ਰਹਿ ਗਿਆ ਸੀ ਦੁਨੀਆ ਦੇ ਵਿੱਚ ਜਿਹੜਾ ਡੋਮੀਨੇਟ ਕਰਦਾ ਸੀਗਾ।
ਹੂੰ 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 ਜੀ ਜੀ
ਤਾਂ ਇਹਨਾਂ ਨੇ ਆਪਣੇ ਹਿਸਾਬ ਨਾਲ ਉਹਨੂੰ ਐਡਜਸਟ ਕੀਤਾ, ਉਹਨੂੰ ਓਪਨ ਕੀਤਾ, ਲਿਬਰਲਾਈਜੇਸ਼ਨ ਕੀਤੀ, ਪ੍ਰਾਈਵੇਟਾਈਜੇਸ਼ਨ ਕੀਤੀ ਥੋੜਾ, ਕਿਉਂਕਿ WTO ਵੀ ਸ਼ੁਰੂ ਹੋ ਜਾਂਦਾ, ਉਹਨੂੰ ਗਲੋਬਲਾਈਜੇਸ਼ਨ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਤਾਂ ਇਹਦੇ ਨਾਲ ਜਦੋਂ ਸੈਕਟਰ ਨੂੰ ਓਪਨ ਕੀਤਾ ਵਾ ਤੇ ਇੱਕਦਮ ਮੇਜਰ ਬੂਸਟ ਮਿਲਿਆ। ਸਰਕਾਰੀ ਜਿਹੜਾ ਕੋਟਾ ਸਿਸਟਮ ਆ ਉਹਨੂੰ ਓਪਨ ਕੀਤਾ, ਬਿਊਰੋਕਰੇਟਿਕ ਜਿਹੜਾ ਕੰਟਰੋਲ ਸੀਗਾ ਉਹ ਜਿਹੜੀ ਡੀ ਲਾਇਸੈਂਸ ਕੀਤੀ। ਮੈਨੂੰ ਅਜੇ ਵੀ ਪਤਾ ਕਿ ਆ ਜਿਹੜੀ ਸ਼ੂਗਰ ਮਿਲ, ਇੱਕ ਵਾਰੀ ਕਿਹਾ ਸੀ ਇੱਕ ਬਾਦਲ ਸਾਹਿਬ ਨੇ ਕਿ ਸ਼ੂਗਰ ਮਿਲ ਦਾ ਲਾਇਸੈਂਸ ਲੈਣ ਵਾਸਤੇ ਸਾਨੂੰ ਕਈ ਕਈ ਸਾਲ ਉਡੀਕਣਾ ਪੈਂਦਾ ਹੁੰਦਾ ਸੀ, ਸੈਂਟਰ ਗਵਰਨਮੈਂਟ ਜਿਹੜੀ ਅਲਾਉ ਨਹੀਂ ਸੀ ਕਰਦੀ।
ਹੂੰ
ਹੋਰ ਵੀ ਬਹੁਤ ਸਾਰਾ ਸੀ, ਐਗਜ਼ਾਮਪਲ ਇੱਕ ਹੈਗੀ ਆ। ਤੇ ਇਹਨਾਂ ਸਾਰਿਆਂ ਨੂੰ ਓਪਨ ਕਰਕੇ ਫਿਰ ਇਕੋਨਮੀ 'ਚ ਇੰਨੀ ਵੱਡੀ ਬੂਸਟ ਆਈ ਕਿ ਜਿਹੜੇ ਸਟੇਬਲ ਹੋ ਗਏ।
ਉਹਦੇ ਨੈਗੇਟਿਵ ਇੰਪੈਕਟ ਵੀ ਹੈਗੇ ਆ, ਖਾਸ ਕਰਕੇ ਮੈਂ ਨਹੀਂ ਕਹਿੰਦਾ ਡਿਸਪੈਰਿਟੀ ਵਧੀ ਆ, ਪਰ ਇਹ ਜ਼ਿਆਦਾਤਰ ਜਿਹੜੀ ਡਿਸਪੈਰਿਟੀ ਹੈਗੀ ਆ ਇਹ ਖਾਸ ਕਰਕੇ 2014 ਤੋਂ ਬਾਅਦ।
ਹੂੰ
ਪਹਿਲਾਂ ਬਹੁਤ ਸਾਰੇ ਹੋਰ ਕੈਪੀਟਲ ਵੀ ਆਈ ਆ, ਨਵੇਂ ਪਲੇਅਰ ਵੀ ਖੜੇ ਹੋਏ ਆ ਔਰ ਪਲੇਅਰਾਂ 'ਚ ਕੰਪੀਟੀਸ਼ਨ ਵੀ ਆਇਆ ਵਾ, ਲੋਕਾਂ ਕੋਲ ਚੋਇਸ ਵੀ ਮਿਲੀ ਆ, ਲੋਕ ਚੀਜ਼ਾਂ ਜਿਹੜੀਆਂ ਕੀਮਤਾਂ ਘਟੀਆਂ ਵੀ ਆ, ਕਾਰਾਂ ਬਣਨੀਆਂ ਸ਼ੁਰੂ ਹੋ ਗਈਆਂ, ਜਿਹਨਾਂ ਲੈਣੀਆਂ ਸੀ ਕਾਰਾਂ ਲਈਆਂ, ਮੋਟਰਸਾਈਕਲ ਲਏ, ਸਕੂਟਰ ਲਏ, ਕੱਪੜੇ ਆ ਗਏ, ਸ਼ੂਜ਼ ਆ ਗਏ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਣਨੀਆਂ ਸ਼ੁਰੂ ਹੋ ਗਈਆਂ, ਮਿਲਣੀਆਂ ਸ਼ੁਰੂ ਹੋ ਗਈਆਂ। ਬਹੁਤ ਸਾਰਾ ਤੇਲ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਉਹ ਆਈ ਹੈ, ਤੇ ਓਪਨਨੈਸ ਹੋਈ, ਤੇ ਉਹਦੇ ਨਾਲ ਇੱਕ ਜਿਹੜਾ ਮੂਵਮੈਂਟ ਬਣਿਆ, ਇੱਕ ਮੋਮੈਂਟਮ ਬਣਿਆ ਕਿ ਜਿਹਦੇ ਨਾਲ ਇਕਨੋਮੀ ਜਿਹੜੀ ਅਗਲੇ ਪਾਸੇ ਵੱਲ ਜਿਹੜੀ ਆ ਉਹ ਚੱਲਣਾ ਸ਼ੁਰੂ ਹੋ ਗਈ। ਤੇ 2008 ਦੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਕ੍ਰਾਈਸਿਸ ਜਿਹੜਾ ਸੀ ਉਹ 2007-8 ਦੇ ਵਿੱਚ ਆਇਆ ਸੀਗਾ, ਜਿੱਥੇ ਅਮਰੀਕਾ ਵੀ ਹਿੱਲ ਗਿਆ ਸੀਗਾ, ਜਿੱਥੇ ਸਾਡੇ ਆਲੇ ਦੁਆਲੇ ਵਾਲੇ ਦੇਸ਼ ਸਾਰੇ ਜਿਹੜੇ ਅਜੇ ਤੱਕ ਉਹ ਠੀਕ ਨਹੀਂ ਹੋ ਸਕੇ।
ਹੂੰ
ਇਹ ਮਨਮੋਹਨ ਸਿੰਘ ਦਾ ਸਮਾਂ ਸੀ, ਦੌਰ ਸੀ ਕਿ ਉਸ ਸਮੇਂ ਦੇ ਵਿੱਚ ਦੇਸ਼ ਦੇ ਉੱਤੇ ਕੋਈ ਆਂਚ ਨਹੀਂ ਆਈ, ਕੋਈ ਸਾਡੀ ਸਾਨੂੰ ਕ੍ਰਾਈਸਿਸ ਨਹੀਂ ਆਇਆ, ਕੋਈ ਇਕਨੋਮਿਕ ਕ੍ਰਾਈਸਿਸ ਨਹੀਂ ਆਇਆ, ਕੋਈ ਪੋਲੀਟੀਕਲ ਕ੍ਰਾਈਸਿਸ ਨਹੀਂ ਆਇਆ, ਕੋਈ ਸਮਾਜਿਕ ਤਾਣਾ ਬਾਣਾ ਨਹੀਂ ਵਿਗੜਿਆ।
ਹੂੰ ਜੀ ਜੀ ਜੀ।
ਉਸ ਸਮੇਂ ਦੀ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਜਿਸ ਕਿਸਮ ਦਾ ਧਾਰਮਿਕ ਵਿਵਾਦ, ਜਿਸ ਕਿਸਮ ਦੀ ਧਾਰਮਿਕ ਨਫ਼ਰਤ ਸਿਸਟਮ ਵੱਲੋਂ ਫੈਲਾਈ ਜਾਂਦੀ ਆ ਤੇ ਉਹਨੂੰ ਸਪੋਰਟ ਕੀਤੀ ਜਾਂਦੀ ਆ, ਇਸ ਸਮੇਂ ਦੇ ਵਿੱਚ ਮੇਰਾ ਖਿਆਲ ਆ ਵੀ ਇਹੋ ਜਿਹੀ ਸਾਨੂੰ ਕੋਈ ਐਗਜ਼ਾਮਪਲ ਨਹੀਂ ਮਿਲਦੀ।
ਹੂੰ
ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਮਨਮੋਹਨ ਸਿੰਘ ਨੂੰ ਸਿਰਫ ਆਰਥਿਕ ਇੱਕ ਵਿਗਿਆਨੀ ਦੇ ਤੌਰ ਤੇ ਨਾ ਦੇਖਿਆ ਜਾਵੇ, ਇੱਕ ਚੰਗਾ ਸਟੇਟਸਮੈਨ, ਮੈਂ ਪੋਲੀਟੀਸ਼ੀਅਨ ਨਹੀਂ ਕਹਿ ਰਿਹਾ, ਕਿਉਂਕਿ ਇੱਕ ਇਲੈਕਸ਼ਨ ਲੜੀ ਸੀ ਉਹਨਾਂ ਨੇ 2008 ਦੇ 4 ਦੇ ਵਿੱਚ, ਉਹ ਹਾਰ ਗਏ ਸੀਗੇ ਸਾਊਥ ਦਿੱਲੀ ਦੇ ਹੈ, ਕਿਉਂਕਿ ਉਹ ਰਾਜਨੀਤੀ ਉਸ ਕਿਸਮ ਦੀ ਸਾਰੀ ਉਮਰ ਤਾਂ ਉਮਰ ਜਿਹੜਾ ਹੈਗਾ ਉਹ ਰਾਜ ਸਭਾ ਦੇ ਮੈਂਬਰ ਰਹੇ।
ਹੂੰ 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 ਹੂੰ
ਫਿਰ ਇੱਕ ਨੇਸ਼ਨ ਬਿਲਡਰ ਸੀਗੇ, ਇੱਕ ਸਟੇਟ ਬਿਲਡਰ ਸੀਗੇ।
ਹੂੰ ਹੂੰ
ਮੈਨੂੰ ਲੱਗਦਾ ਕਿ ਉਹ ਨਹਿਰੂ ਤੋਂ ਬਾਅਦ ਜੇ ਕਿਸੇ ਨੂੰ ਲੰਮੇ ਸਮੇਂ ਤੱਕ ਜਾਣਿਆ ਜਾਊਗਾ ਤੇ ਉਹ ਸਰਦਾਰ ਮਨਮੋਹਨ ਸਿੰਘ ਹੋਣਗੇ, ਜਿਨ੍ਹਾਂ ਨੇ ਇੱਕ ਬਹੁਤ ਕਰੂਸ਼ੀਅਲ, ਬਹੁਤ ਨਾਜ਼ੁਕ ਸਮੇਂ ਦੇ ਵਿੱਚੋਂ ਦੇਸ਼ ਦੀ ਵਾਗਡੋਰ ਸੰਭਾਲੀ ਤੇ ਦੇਸ਼ ਨੂੰ ਜਿਹੜਾ ਹੈਗਾ ਸੀ ਸਟਰੋਂਗ ਲੀਹਾਂ ਦੇ ਉੱਤੇ ਜਿਹੜਾ ਲਿਆ ਕੇ ਖੜਾ ਕੀਤਾ।
ਬਿਲਕੁਲ ਡਾਕਟਰ ਸਾਹਿਬ, ਡਾਕਟਰ ਮਨਮੋਹਨ ਸਿੰਘ ਬਾਰੇ ਇੱਕ ਇਹ ਵੀ ਗੱਲ ਹੈ ਕਿ ਉਹਨਾਂ ਨੇ Bharat ਲਈ, Bharat ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਲਈ ਕੋਈ ਕਸਰ ਨਹੀਂ ਛੱਡੀ, ਹਰ ਵਾਹ ਲਾਈ, ਜਿਹਦੀ ਆਪਾਂ ਚੇਤਿਆਂ ਦੇ ਵਿੱਚ ਹੁਣ ਲੈ ਕੇ ਗੱਲ ਵੀ ਕਰ ਰਹੇ ਹਾਂ। ਕਈ ਹੋਰ ਮੁਲਕਾਂ ਦੇ ਉਹਨਾਂ ਨੇ ਜਿਹੜਾ ਅਰਥ ਵਿਵਸਥਾ ਦੇ ਵਿੱਚ ਵੀ ਆਪਣਾ ਹੱਥ ਵਟਾਇਆ, ਉਹ ਕਿਹੜੀ ਗੱਲ ਹੈ, ਕਿਸ ਤਰ੍ਹਾਂ ਦਾ ਹੱਥ ਸੀਗਾ ਉਹਨਾਂ ਦੀ ਦੇਣ, ਜਾਣੀ ਕਿ Bharat ਦੀਆਂ ਸਰਹੱਦਾਂ ਤੋਂ ਬਾਹਰ ਜਾ ਕੇ ਅਮਰੀਕਾ ਵਰਗੇ ਦੇਸ਼ ਦੀ ਵੀ ਉਹਨਾਂ ਨੇ ਕਿਤੇ ਨਾ ਕਿਤੇ ਵਿੱਤੀ ਲਿਹਾਜ਼ ਉੱਤੇ ਮਦਦ ਕੀਤੀ ਜਾਂ ਅਰਥ ਵਿਵਸਥਾ ਦਾ ਕੋਈ ਗੁਣ ਦਿੱਤਾ?
ਉਹ ਵਰਲਡ ਬੈਂਕ 'ਚ ਰਹੇ, ਉਹ ਇੰਟਰਨੈਸ਼ਨਲ ਜਿਹੜੀਆਂ ਵੱਡੀਆਂ ਵੱਡੀਆਂ ਮੋਨਿਟਰੀ ਇੰਸਟੀਟਿਊਸ਼ਨਸ ਹੈਗੀਆਂ ਉਹਨਾਂ ਦੇ ਵਿੱਚ ਰਹੇ, ਉੱਥੇ ਉਹਨਾਂ ਦੀ ਕੰਟਰੀਬਿਊਸ਼ਨ ਸੀਗੀ।
ਹੂੰ ਜੀ ਜੀ।
ਆਪਣਾ ਕੰਮ ਕਰਦੇ ਰਹਿੰਦੇ ਸੀ, ਉਹਨਾਂ ਦੇ ਲਿਖਤਾਂ ਹੈਗੀਆਂ, ਉਹਨਾਂ ਦੇ ਲੈਕਚਰਸ ਹੈਗੇ, ਜਿਹੜੇ ਦੁਨੀਆ ਦੇ ਨੇ ਜਿਹੜੀਆਂ ਖਾਸ ਕਰਕੇ ਨੀਤੀ ਨਿਰਧਾਰਤ ਕਰਦੇ ਆ, ਪੋਲੀਟੀਕਲ ਜਿਹੜਾ ਉਹਨਾਂ ਨੂੰ ਰੋਲ ਮਿਲਿਆ ਵਾ, ਉਹ ਜਾਂ ਤਾਂ ਥੋੜ੍ਹਾ ਜਿਹਾ 91 ਚ ਮਿਲਿਆ ਸੀਗਾ, 2 ਦੇ ਵਿੱਚ, 1 ਦੇ ਵਿੱਚ ਜਦੋਂ ਉਹ ਬਣੇ ਸੀ, 2004 ਦੇ ਵਿੱਚ ਆਣ ਕੇ ਮਿਲਿਆ।
ਹੂੰ
ਪਹਿਲੋਂ ਉਹ ਰਿਜ਼ਰਵ ਬੈਂਕ ਦੇ ਗਵਰਨਰ ਵੀ ਰਹੇ ਆ, ਫਿਰ ਉਹ ਜਿਹੜੀ ਹੈਗੀ ਆਪਣੀ ਤੁਹਾਡਾ ਹੁੰਦਾ ਜਿਹੜਾ ਉਸ ਪਲੈਨਿੰਗ ਕਮਿਸ਼ਨ ਸੀਗਾ, ਉਹਦੇ ਵਿੱਚ ਉਹ ਵਾਈਸ ਚੇਅਰਮੈਨ ਵੀ ਰਹੇ ਆ, ਜਦੋਂ ਕਿ ਚੇਅਰਮੈਨ ਉਸ ਸਮੇਂ ਰਾਜੀਵ ਗਾਂਧੀ ਹੁੰਦੇ ਸੀਗੇ।
ਹੂੰ
ਉਹ ਤੋਂ ਪਹਿਲਾਂ ਇਹ ਫਾਈਨਾਂਸ ਸੈਕਟਰੀ ਵੀ ਰਹੇ ਆ, ਉਹ ਤੋਂ ਪਹਿਲਾਂ ਇਹ ਪ੍ਰਾਈਮ ਮਿਨਿਸਟਰ ਦੇ ਐਡਵਾਈਜ਼ਰ ਵੀ ਰਹੇ, ਇਕਨੋਮਿਕ ਐਡਵਾਈਜ਼ਰ ਵੀ ਰਹੇ ਆ। ਉਹਨਾਂ ਮਲਟੀਪਲ ਰੋਲ ਆ ਉਹਨਾਂ ਦੇ। ਔਰ ਹੁਣ ਮੈਨੂੰ ਇਹ ਤੇ ਵੀ ਪਤਾ ਲੱਗਾ ਹੈਗਾ ਕਿ ਉਹ ਇੰਨੀਆਂ ਪੋਜੀਸ਼ਨਾਂ ਹੋਣ ਦੇ ਬਾਵਜੂਦ ਵੀ ਉਹ ਸ਼ਾਇਦ ਹਿੰਦੁਸਤਾਨ ਦੇ ਵਿੱਚੋਂ 1 ਰੁਪਈਆ ਪੈਨਸ਼ਨ ਲੈਂਦੇ ਸੀਗੇ। ਉਹ ਆਪਣੀ ਜਿਹੜੀ ਪੈਨਸ਼ਨ ਜਿਹੜੀ ਉਹਨਾਂ ਨੂੰ ਵਰਲਡ ਬੈਂਕ ਤੋਂ ਮਿਲਦੀ ਸੀਗੀ, ਇਹ ਉਹਦੇ ਤੋਂ ਗੁਜ਼ਾਰਾ ਕਰਦੇ ਸੀਗੇ।
ਹੂੰ ਓਕੇ।
ਪਰ ਤੁਸੀਂ ਇੱਥੇ ਹਿਸਾਬ ਲਾ ਲਓ ਵੀ MLA ਜਿਹੜੇ ਹੁੰਦੇ ਆ, ਤੇ ਹੁਣ ਇਹਨਾਂ ਨੇ ਖਤਮ ਕਰਤਾ ਵਾ, ਕਿੰਨੀ ਕਿੰਨੀ ਵਾਰੀ ਜਿਹੜੇ ਇੱਕੋ ਹੀ MLA ਬਣ ਬਣ ਕੇ ਕਿੰਨੇ ਕਿੰਨੇ ਥਾਵਾਂ ਤੋਂ ਤਨਖਾਹ ਜਿਹੜੀਆਂ ਪੈਨਸ਼ਨਾਂ ਉਹ ਵਧਾਈ ਜਾਂਦੇ ਸੀ, ਲਈ ਜਾਂਦੇ ਸੀਗੇ। ਸੋ ਇਹ ਨੈਚੁਰਲੀ ਇਹੋ ਜਿਹਾ ਜਿਹੜਾ ਬੰਦਾ ਹੁੰਦਾ, ਐਕਡਮੀਸ਼ਨ ਹੁੰਦਾ ਜਿਹੜਾ ਹੈਗਾ, ਸਕਾਲਰ ਹੁੰਦਾ ਵਾ, ਜਿਹੜੀ ਅਥਾਰਟੀ ਆ, ਉਹ ਇਕਨੋਮਿਸਟ ਸੀਗੇ, ਤਾਂ ਨੈਚੁਰਲੀ ਜੋ ਵੀ ਉਹਨਾਂ ਦਾ ਇੱਕ ਵਿਊ ਪੁਆਇੰਟ ਸੀਗਾ, ਜੋ ਵੀ ਉਹਨਾਂ ਦਾ ਪਰਸਪੈਕਟਿਵ ਸੀਗਾ, ਜਾਂ ਉਹ ਇਨਫਾਰਮਲੀ ਬਹੁਤ ਜਗ੍ਹਾ ਦੇ ਉੱਤੇ, ਕਿਉਂਕਿ ਜਦੋਂ ਤੁਸੀਂ ਗਲੋਬਲ ਇੰਸਟੀਟਿਊਸ਼ਨ ਦੇ ਵਿੱਚ ਹੁੰਦੇ ਹੋ, ਤੁਸੀਂ ਬਹੁਤ ਸਾਰੇ ਥਾਵਾਂ ਤੇ ਐਡਵਾਈਜ਼ਰ ਹੁੰਦੇ ਜੋ ਜਿਹੜਾ ਪਬਲਿਕ ਡੋਮੇਨ 'ਚ ਨਹੀਂ ਆਉਂਦਾ, ਤੁਹਾਡੀ ਆਪਣੀ ਐਡਵਾਈਸ ਹੁੰਦੀ ਆ। ਇਹ ਗੱਲ ਤਾਂ ਹੈਗਾ ਵੀ ਉਹ ਬੋਲਦੇ ਬਹੁਤ ਘੱਟ ਸੀਗੇ, ਉਹ ਅਮਲ ਬਹੁਤ ਕਰਦੇ ਸੀਗੇ, ਔਰ ਉਹਨਾਂ ਦੀ ਕਹੀ ਹੋਈ ਇੱਕ ਗੱਲ ਜਿਹੜੀ ਹੁੰਦੀ ਸੀਗੀ, ਉਹ ਬਹੁਤ ਸਾਰੇ ਜਿਹੜਾ ਭਾਵੇਂ 5 ਸਾਲਾਂ ਦਾ ਕਿਸੇ ਦਾ ਰੌਲਾ ਹੋਵੇ ਪਾਰਲੀਮੈਂਟ ਦਾ, ਉਹਦੇ ਨਾਲੋਂ ਜ਼ਿਆਦਾ ਜਿਹੜੀ ਸੀਗੀ ਉਹ ਉਹਨਾਂ ਕਿਹਾ ਨਾ ਮੇਰੀ ਇੱਕ ਚੁੱਪ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਸਵਾਲ ਜਿਹੜੇ ਹੈਗੇ ਆ ਨਾ, ਉਹ ਸਮੋਏ ਹੋਏ ਆ।
ਹੂੰ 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 ਹੂੰ
ਇਸ ਕਰਕੇ ਵਿਅਕਤੀ ਕਦੇ ਨਹੀਂ ਆਉਂਦੇ ਆ, ਇਹੋ ਜਿਹੇ ਵਿਅਕਤੀ ਜਿਹੜੇ ਹੁੰਦੇ ਆ ਨਾ, ਉਹ ਬਾਰ-ਬਾਰ ਪੈਦਾ ਨਹੀਂ ਹੁੰਦੇ ਕਿ ਜਿਨ੍ਹਾਂ 'ਚ ਇੰਨੀ ਸਾਦਗੀ ਹੋਵੇ, ਜਿਨ੍ਹਾਂ 'ਚ ਇੰਨੀ ਜ਼ਿਆਦਾ ਇਮਾਨਦਾਰ। ਇਸ ਸਮੇਂ 'ਚ ਭਿੰਡਰ ਸਾਹਿਬ ਦੱਸੋ, ਇੱਦਾਂ ਦਾ ਬੰਦਾ ਇਮਾਨਦਾਰ ਮਿਲ ਸਕਦਾ ਕੋਈ? ਇੱਦਾਂ ਦਾ ਕੋਈ ਸਾਡੇ ਸਾਹਮਣੇ ਆ, ਸਾਡੇ ਸਾਹਮਣੇ ਕੰਪੈਰੀਜ਼ਨ ਹੈ।
ਹੂੰ
ਇੱਕ ਹੁਣ ਵਾਲਾ ਪ੍ਰਧਾਨ ਮੰਤਰੀ ਆ, ਇੱਕ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗਾ, ਕੰਪੇਅਰ ਕਰਕੇ ਦੇਖ ਲਓ ਕੰਪੈਰੀਜ਼ਨ ਬੋਲੀ ਦੇ ਵਿੱਚ, ਲਿਆਕਤ ਦੇ ਵਿੱਚ, ਡਿਗਰੀਆਂ ਦੇ ਵਿੱਚ।
ਹੂੰ ਹੂੰ
ਮੈਂ ਤਾਂ ਡਿਗਰੀਆਂ ਦੀ ਗੱਲ ਕਰਦਾ ਨਾ,
ਹੂੰ ਜੀ।
ਡਿਗਰੀਆਂ ਦੇ ਵਿੱਚ ਹੈ। ਫਿਰ ਤੁਸੀਂ ਬੈਕਗ੍ਰਾਉਂਡ, ਇਹਨਾਂ ਦੀ ਬੈਕਗ੍ਰਾਉਂਡ ਕਿਹੜੀ? ਬਹੁਤ ਸਿੰਪਲ ਬੈਕਗ੍ਰਾਉਂਡ ਸੀ, ਬਹੁਤ ਹੰਬਲ ਬੈਕਗ੍ਰਾਉਂਡ ਸੀਗੀ ਹੈ। ਫਿਰ ਪਹੁੰਚ ਦੇ ਵਿੱਚ ਇਹੀ ਹੁੰਦਾ, ਵਿਅਕਤੀਆਂ ਨੇ ਸਾਰਿਆਂ ਨੇ ਚਲੇ ਜਾਣਾ, ਪ੍ਰਧਾਨ ਮੰਤਰੀ ਸਾਰੀ ਉਮਰ ਨਹੀਂ ਬਣੇ ਰਹਿਣਾ, ਪਰ ਜਿਹੜੀ ਵਿਰਾਸਤ ਛੱਡ ਕੇ ਜਾਂਦੇ ਜੋ, ਉਹ ਬਹੁਤ ਲੰਮਾ ਸਮਾਂ ਰਹਿੰਦੀ ਹੈ।
ਹੂੰ ਹੂੰ ਜੀ ਜੀ ਬਿਲਕੁਲ।
ਇਸ ਕਰਕੇ ਮਨਮੋਹਨ ਸਿੰਘ ਹੋਣਾ ਦਾ ਸਾਨੀ ਇਸ ਵੇਲੇ ਨੈਚੁਰਲੀ ਓਬਾਮਾ ਸਾਹਿਬ ਵੀ ਕਹਿ ਰਹੇ, ਸਾਰੀ ਦੁਨੀਆ ਕਹਿ ਰਹੀ ਹੈ, ਸਾਰਾ ਦੇਸ਼ ਇੱਕ ਕਿਸਮ ਦਾ ਜਿਹੜਾ ਨਾ ਉਹਨਾਂ ਦੀ ਅੱਖਾਂ ਜਿਹੜੀਆਂ ਨਮ ਹੋਈਆਂ ਪਈਆਂ
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਜਿਹੜੇ ਸ਼ਬਦ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਲਈ ਵਰਤੇ ਸੀਗੇ, ਹੁਣ ਉਹ ਸੋਚਦੇ ਹੋਣਗੇ ਵੀ ਇਹੋ ਜਿਹੇ ਦਾਨਿਸ਼ਮੰਦ ਬੰਦੇ ਬਾਰੇ ਜਦੋਂ ਕਹਿੰਦੇ ਸੀ ਵੀ ਰੇਨਕੋਟ ਲੈ ਕੇ ਇਹ ਨਹਾ ਲੈਂਦੇ ਆ, ਪਾਰਲੀਮੈਂਟ 'ਚ ਕਿਹਾ ਸੀਗਾ, ਕਿੱਦਾਂ ਦੇ ਸ਼ਬਦ ਸੀਗੇ, ਇਹ ਸ਼ੋਭਾ ਹੀ ਨਹੀਂ ਦਿੰਦੇ। ਤੇ ਮੈਨੂੰ ਲੱਗਦਾ ਹੁਣ ਜਦੋਂ ਦੁਨੀਆ ਸਾਰੀ ਉਹਨਾਂ ਨੂੰ ਸ਼ੋਕ ਸੁਨੇਹੇ ਭੇਜ ਰਹੀ ਹੋਊਗੀ ਤੇ ਫਿਰ ਉਹ ਸੋਚਦੇ ਤੇ ਹੋਣਗੇ ਵੀ ਇਹੋ ਜਿਹੇ ਸ਼ਬਦ ਜਿਹੜੇ ਵਰਤਣੇ ਆ ਜਿਹੜੇ ਉਹ ਜਾਇਜ਼ ਨਹੀਂ ਹੈਗੇ। ਇਹੋ ਜਿਹੇ ਦਾਨਿਸ਼ਮੰਦ, ਇਹੋ ਜਿਹੇ ਇਮਾਨਦਾਰ, ਇਹੋ ਜਿਹੇ ਜਿਹੜੇ ਪ੍ਰੋ ਪੀਪਲ ਆ, ਉਹਨਾਂ ਦੀ 800 ਸੀਸੀ ਵਾਲੀ ਜਿਹੜੀ ਕਾਰ ਜਿਹੜੀ ਅਜੇ ਵੀ ਉਹਨਾਂ ਦੇ ਕੋਲ ਵਾ, ਉਹਦੇ ਬਾਰੇ ਬਹੁਤ ਸਾਰੀਆਂ ਕਹਾਣੀਆਂ ਵਾ।
ਹੂੰ ਹੂੰ
ਜਿਹੜਾ ਅੱਜ ਕੱਲ੍ਹ ਜਿਹੜਾ ਪ੍ਰਿੰਸੀਪਲ ਸੈਕਟਰੀ ਹੈਗੇ ਆ ਮੋਦੀ ਸਾਹਿਬ ਦੇ, ਉਹਨਾਂ ਦੇ ਸਟੂਡੈਂਟ ਸੀਗੇ। ਇੱਕ ਹੋਰ ਉਹਨਾਂ ਦਾ ਯੂਪੀ ਦਾ ਮੰਤਰੀ ਆ, ਉਹਨਾਂ ਦਾ ਸਿਕਿਉਰਿਟੀ ਗਾਰਡ ਹੁੰਦਾ ਸੀ, ਉਹ ਕਹਿੰਦਾ BMW ਚੜ੍ਹਨਾ ਨਹੀਂ ਚਾਹੁੰਦੇ। ਉਹ ਕਹਿੰਦੀ ਮੈਨੂੰ 800 ਜਿਹੜੀ ਕਾਰ ਹੈਗੀ, ਉਹਦਾ ਮਤਲਬ ਸੀ ਬਹੁਤ ਵੱਡਾ ਕਿ ਮੈਂ ਆਮ ਲੋਕਾਂ ਦੇ ਨਾਲ, ਮੈਂ ਮਿਡਲ ਕਲਾਸ ਦੇ ਨਾਲ, ਮੈਂ ਜ਼ਮੀਨ ਤੇ ਰਹਿੰਦੇ ਹੋਏ ਲੋਕਾਂ ਦੇ ਨਾਲ ਜੁੜ ਕੇ ਮੈਨੂੰ ਜ਼ਿਆਦਾ ਸੈਟਿਸਫੈਕਸ਼ਨ ਮਿਲਣੀ ਆ। ਇਹੋ ਜਿਹੇ ਲੀਡਰ ਕਿੱਥੋਂ ਹਿੰਦੁਸਤਾਨ ਨੂੰ ਮਿਲਣੇ ਆ ਆਉਣ ਵਾਲੇ ਸਮੇਂ 'ਚ?
ਹੂੰ ਬਿਲਕੁਲ, ਆਪਾਂ ਕਹਿ ਸਕਦੇ ਹਾਂ ਕਿ ਵਾਕਈ ਇੱਕ ਸਫਲ, ਇੱਕ ਸਿੱਧ ਹੋਏ ਸਰਦਾਰ ਇਸ ਧਰਤੀ ਦੇ ਪੁੱਤਰ ਤਾਂ ਜਿਹੜਾ ਭਾਰਤ ਹੀ ਨਹੀਂ ਬਲਕਿ ਇੱਕ ਅੱਜ ਦੁਨੀਆ ਵੰਚਿਤ ਹੋ ਗਈ, ਵਾਂਝੀ ਹੋ ਗਈ ਹੈ। ਖੈਰ, ਨਮਨ ਹੈ ਅੱਜ ਅਜਿਹੇ ਸ਼ਖਸ ਨੂੰ, ਅਜਿਹੀਆਂ ਜਿਹੜੀਆਂ ਉਹਨਾਂ ਨੇ ਵੱਡੀਆਂ ਪਦਵੀਆਂ ਉੱਤੇ ਵੱਡੇ ਰੁਤਬੇ ਹੰਢਾਏ ਤੇ ਜਿਹੜੀ ਵੱਡੇ ਪੱਧਰ ਉੱਤੇ ਸਾਦਗੀ ਜਿਹੜੀ ਉਹਦੀ ਛਾਪ ਛੱਡੀ ਤੇ ਨਾਲ ਜਿਹੜੇ ਕਾਰਜ ਕੀਤੇ ਹੈ ਉਹ ਹਮੇਸ਼ਾ ਲਈ ਭਾਰਤ ਯਾਦ ਰੱਖੇਗਾ। ਖੈਰ, ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you ਜੀ।
E-Mission Punjabi.